ਸਫਾਈ ਕਰਾ ਉਰੇ ਬੋਲ ਦਿਹਾੜੀ ਲੈ ਲੈ।
ਦਿਹਾੜੀ ਲੱਗੀ ਸਪਰੇਅ ਮਾਰ, ਸਾਰਾ ਰੜਾ ਹੋ ਜਾਣਾ ਹੈ।
ਸਪ ਸਪਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਪਹਿਲਾਂ ਤਾਂ ਜੀ ਤੁਹਾਨੂੰ ਵਧਾਈਆਂ ਦੋਨਾਂ ਨੂੰ ਟਰਾਲੇ ਦੀਆਂ।
ਮੈਂ ਤਾਂ
ਵਧਾਈਆਂ ਜੀ, ਵਧਾਈਆਂ।
ਮੈਂ ਪਹਿਲੀ ਵਾਰੀ ਮਿਲਿਆ ਟਰਾਲੇ ਦੇ
ਜਦ ਆਉਂਗਾ ਉਦੋਂ
ਵਧਾਈਆਂ ਉਦੋਂ
ਬਾਅਦ।
ਵਧਾਈਆਂ,
ਵਧਾਈਆਂ ਤੈਨੂੰ।
ਹੈਂ, ਹੁਣ ਵੀ ਤਾਂ ਦੇਣੀਆਂ ਬਣਦੀਆਂ, ਉਦੋਂ ਦੇ ਦੇ ਹੀ ਨਹੀਂ ਹੋਈਆਂ।
ਜਿੱਦਣ ਆਏ ਜਿੱਦਣ ਆਉਂਗਾ ਉਦੋਂ ਵਧਾਈਆਂ।
ਹੂੰ
ਹਲਵਾਈ ਲਾਉਣਾ ਮੈਂ ਦੇਖੀ ਜਿੱਦਣ ਆਉਣਾ ਟਰਾਲਾ।
ਹੈਂ, ਚਾਹੀਦਾ ਫਿਰ ਹੁਣ।
ਹਲਵਾਈ ਲਾਉਣਾ
ਜੈਲਾ ਹੀ ਲਿਆਉਣਾ ਸੀ, ਜੈਲਾ ਬੰਤ ਨੂੰ ਲਿਆਉਂਗੇ ਤਾਂ ਆ ਕੇ।
ਹੈਂ, ਬੰਤ ਚਾਚਾ, ਬੰਤ ਚਾਚੇ ਨੇ ਲਿਆਉਣਾ ਤੇ ਬਾਪੂ ਨੇ ਲਿਆਉਣਾ ਹਲਵਾਈ ਸਾਡਾ ਪੰਜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਆਹ ਸਾਰੇ ਕੰਮ ਕਰ ਲੈਂਦੇ ਆ ਇਹ,
ਇਹ ਸਾਰੇ ਕੰਮ ਆਲ ਰਾਊਂਡਰ
ਆ ਲਾਉਂਦੇ
ਸਾਰੇ ਕੰਮ ਕਰ ਲੈਂਦੇ ਆ ਇਹ।
ਹੈ ਵੀ ਜ਼ਰੂਰੀ ਆ,
ਹੈਂ, ਕਾਂਡੀ ਪਲਾਸਟਰ ਵੀ।
ਕਾਂਡੀ ਪਲਾਸਟਰ ਵੀ ਕਰ ਲੈਂਦੇ ਆ।
ਜਿਹੜਾ ਮਰਜ਼ੀ ਕੋ ਕਰਾ ਲਾ ਆਲ ਰਾਊਂਡਰ। ਇਹ ਕੱਖ ਇਹ ਸਾਲਾ ਬਹੁਤ ਮਾਰਦਾ।
ਸਾਲੇ ਬਰਸਾਤ ਮਾ ਕੱਖ ਕੰਡਾ ਬਹੁਤ ਹੋ ਜਾਂਦਾ ਹੈ ਨਾ ਬੱਟਾਂ ਨੂੰ ਸਾਰਾ।
ਹੁਣ ਮੈਂ ਕਹਿੰਦਾ ਤੁਹਾਡਾ ਗੇੜਾ ਹੀ ਨੀ ਲੱਗਿਆ, ਨਹੀਂ ਕੱਖ ਤਾਂ ਦਿਖਣਾ ਨਹੀਂ ਤਾਂ।
ਉਹ ਇੱਧਰ ਹੁਣ ਇੱਧਰ ਨੂੰ ਕਿਹੜਾ ਘੱਟ ਹੈ, ਆਉਣਾ ਪੈਣਾ ਸਪੈਸ਼ਲ ਆ ਜਾਣਾ ਤਾਂ ਅਸੀਂ।
ਹਾਂ, ਕਿਆ ਕਹਿੰਦਾ, ਕਿਆ ਕਹਿੰਦਾ ਕਹਿੰਦਾ
ਹੁਣ ਮੀਂਹ ਤਾਂ ਰੋਜ਼ ਪੈ ਜਾਂਦਾ, ਸਪਰੇਅ ਕਿਆ ਕਰੀਏ?
ਠੀਕ ਆ ਗੰਨਾ।
ਜੂਬਾ ਬੁੱਕ ਕਰਾ ਦੇ।
ਇਹ ਨਹੀਂ ਗਿਰਦਾ ਹੈਗਾ,
ਕਿਹੜਾ ਇਹ?
ਇਹ ਨਹੀਂ ਗਿਰਦਾ।
ਅਠਾਰਾਂ ਕੇ ਪਚਾਨਵੇਂ?
ਪਚਾਨਵੇਂ ਹੈ ਤਾਂ ਪਤਾ ਅਠਾਰਾਂ ਵੀ ਖੜਾ ਹੈ।
ਪਚਾਨਵੇਂ।
ਉਹ ਬਰੇਤੇ ਦੀ ਜ਼ਮੀਨ ਹੈ ਇਹ।
ਆਹ ਤਾਂ ਜਾ ਨਹੀਂ ਹੋਣਾ ਯਾਰ।
ਉਹ ਦੂਆ
ਉਹ
ਪਚਾਸੀ ਵੀ ਬੰਨ ਹੋਣਾ ਸਾਲਾ। ਇਹ ਸਾਲਾ ਕਸੂਤਰਾ ਹੀ ਬਹੁਤ ਉਹ ਚਾਰ ਦਾ ਪਹਿਲਾਂ ਸਾਹ ਪਿਆ ਜਿੱਦਾਂ ਰੇਹ ਪਾਇਆ
ਇਹ ਕੀ,
ਐ ਬਰਸਾਤ ਚ ਬਸ ਚਾਰ ਦਿਨ ਮਾ ਕੱਖ ਹੋ ਜਾਂਦਾ, ਚਾਰ ਦਿਨ ਮਾ ਕੱਖ ਹੋ ਜਾਂਦਾ, ਚਾਰ ਦਿਨ ਮਾ।
ਉਹ ਬਰਸਾਤ ਚ ਤਾਂ ਆਈ ਆ।
ਸਪਰੇਅ ਮਾਰਾਂ ਕੱਲ ਨੂੰ
ਇਹਦਾ ਮਾਰੋ
ਹੂੰ
ਤਾਂ ਮੁੱਦਾ ਕਰ ਦੇਣਾ ਸਮਝਾਂ ਨੂੰ।
ਆ ਪਈ ਪੂਈ ਨੂੰ ਸਾਰਾ ਰੋੜ ਹੋ ਦੇ।
ਕਰਦੇ ਆ ਕੱਲ ਨੂੰ ਇਹ ਲੈ ਪੰਪ ਚੱਕੇ ਵੀ ਜਿੱਥੇ ਧੁੱਪਾਂ ਨਿਕਲਿਆ ਵੇ, ਧੁੱਪਾਂ ਨਹੀਂ ਨਿਕਲਦੀ।
ਧੁੱਪਾਂ ਦਾ ਤਾਂ ਚੱਕਰ ਆ।
ਹੋਰ ਕੀ ਹੈ
ਮੀਂਹ ਮੂੰਹ
ਝੱਟ ਪੱਟ ਕਰ ਦੋ, ਦੋ ਘੰਟੇ ਯਾਰੀ ਬਸ। ਸਾਡਾ ਮੀਂਹ ਹੀ ਸੁਕਾਈ ਜਾਂਦੀ ਹੈ, ਮੀਂਹ ਹੀ ਸੁਕਾਈ
ਹੈ
ਮੀਂਹ ਨਹੀਂ ਹਟਦਾ ਹੈਗਾ, ਮੀਂਹ
ਜਾਂਦੀ।
ਹੋਰ
ਜਦੇ ਆ ਜਾਂਦਾ। ਹੋਰ ਪੰਚ ਘੁੰਮਿਆ ਆ ਤੂੰ?
ਹੂੰ ਹਾਂਜੀ ਹਾਂਜੀ। ਮਾਤਾ ਦੇ ਘੁੰਮੇ ਆਏ ਸੀ ਮੈਂ, ਦਰਸ਼ਨ ਲੈ ਆਏ।
ਦੋ ਵਾਰੀ ਗੇੜੇ ਲਾਇਆ ਆ ਬਾਈ, ਇੱਕ ਮੇਰੇ ਨਾਂ ਦਾ ਵੀ ਮੱਥਾ ਟੇਕ ਆਇਆ
ਵਧੀਆ ਕਰਮਾਂ ਨਾਲ ਲੱਗਦੇ
ਹਾਂ,
ਕਹਿੰਦਾ।
ਕੀੜੇ, ਸੱਤ ਇੱਕ ਵਾਰੀ ਵੀ ਨਹੀਂ ਜਾਂਦਾ ਕਿਧਰੇ
ਸਾਰਾ ਦਿਨ ਲਾਏ ਹੁੰਦੇ।
ਹਾਂ, ਨਾਲੇ ਹੁਣ ਵਿਹਲੇ ਤੇ ਮੀਂਹ ਪੈ ਗਿਆ, ਪਾਣੀ ਤੇ ਲੋੜ ਨਹੀਂ ਤੀ,
ਹੈ ਕਿ ਨਹੀਂ? ਹੋਰ
ਮੀਂਹ ਬਾਨੇ ਟਪਾਏ ਵੇ ਤੇ ਮਾਤਾ ਕਹਿੰਦੀ ਆ ਜਾ ਫੇਰ।
ਗੇੜਾ ਲਾਇਆ ਆ।
ਹਾਂ ਆ ਜਾ, ਵਿਹਲਾ ਹੀ ਆ ਬਈ, ਵਿਹਲਾ ਹੀ ਆ।
ਮਾਤਾ ਕਹਿੰਦੀ ਆ ਜਾ ਫਿਰ।
ਇਹਦਾ ਲੰਗਰ ਖਿੱਚਦੇ ਇਹਨਾਂ ਨੂੰ, ਇਹ ਗੋਲੇ ਪੂਰੀਆਂ ਖਿੱਚਦੀਆਂ ਇਹਨਾਂ ਨੂੰ।
ਵੀ ਆ ਜਾ ਭਗਤਾ।
ਕਿਆ ਕਿਹੜੇ ਕਿਹੜੇ ਲੰਗਰ ਛਕੇ?
ਮੇਰਾ ਪੁੱਤਾ
ਮਾਤਾ ਕਹੇ ਮਾਤਾ ਕਹਿੰਦੀ ਜ਼ਿਆਦਾ
ਬਹੁਤ ਲੰਗਰ ਹੈ
ਥੋੜਾ ਦਾ
ਭਗਤਾ ਹੁਣ
ਵੀ ਪੂਰਾ ਪਾਣੀ
ਆ ਤਾਂ ਬਈ ਆਪਣਾ
ਆਇਆ
ਹਾਂ ਵੀ ਬਥੇਰੀ ਤੰਗੀ ਕੱਟ ਲਈ, ਪਾਣੀ ਵੀ ਨਾ ਹੁਣ ਪਾਣੀ ਪਾਣੀ ਹੋ ਗਿਆ।
ਹਿਸਾਬ ਦਾ ਖਾਦਾ।
ਵੀ ਆਇਆ ਤੈਨੂੰ ਕਰੀਏ
ਹੂੰ
ਆ ਵੀ ਲਾ ਗਿਆ ਯਾਰ, ਪਰ ਨਹੀਂ ਲਾਇਆ ਹੁਣ ਇਹਨੂੰ ਕਹਿ
ਨਾ।
ਮੌਸਮ ਯਾਰ ਜਮਾਂ ਹੀ ਗੁੰਮ ਹੋ ਗਿਆ।
ਗੰਨਾ ਇੱਕ ਵਾਰੀ ਮੀਂਹ ਆਊਗਾ, ਤੁਹਾਨੂੰ ਦੱਸਤਾ ਰਾਤ
ਦੇਖਦਾ ਹੀ ਆ ਤੂੰ,
ਇੱਕ ਬਿਨਾਂ ਹੀ ਹੋਈ
ਨੂੰ ਮੈਂ।
ਮੀਂਹ ਤਾਂ ਰੋਜ਼ ਆਉਂਦਾ ਯਾਰ।
ਜਾਂਦਾ
ਆ ਹੁਣ ਉਰੇ ਤਾਂ ਨਹੀਂ ਪਿਆ ਅੱਜ?
ਪਿਆ ਪੈ ਲਿਆ ਉਰੇ ਆਦਮੀ ਨੂੰ ਵੀ ਤੇ ਕਹਿੰਦਾ ਕਿੰਨਾ ਪਿਆ,
ਕਿੰਨਾ ਕੁ ਉੱਥੇ ਦਾ? ਚੰਡ
ਇੰਨਾ ਨਹੀਂ ਤਾਂ ਹੈਗਾ
ਉਹ ਪੈ ਗਿਆ ਜਾਨੀ ਛੜਕਾ
ਚੰਡੀ ਚੰਡੀਗੜ੍ਹ ਚ ਪੂਰਾ ਐਨ ਫੁੱਲ ਮੀਂਹ ਪੈ ਲੈਂਦਾ।
ਵਾਹ ਬਈ, ਕਿਤੇ
ਪਈ ਹੈ।
ਬਾਪੂ।
ਕਿਤੇ ਵੱਧ ਕਿਤੇ ਘੱਟ ਹੈ।
ਕੱਲ ਉਰੀ ਸਫਾਈ ਕਰ ਯਾਰ, ਪੂਰੀ ਸਫਾਈ ਕਰ। ਆਪਾਂ ਹੀ ਕਰ ਜਾਣੀ ਦਰ ਆ ਆ ਇੰਨੀ ਜਗ੍ਹਾ ਤਾਂ ਖੁਰਚ ਦੇਣੀ ਆਪਾਂ ਨੇ।
ਖੁਰਚ ਨਹੀਂ ਹੋਣੀ ਬਾਈ, ਸਪਰੇਅ ਮਾਰ ਤੇ ਸਾਰਾ ਸਾਫ਼ ਹੋ ਜਾਣਾ, ਉਹਦੇ ਬਾਅਦ ਖੁਰਚ ਦਾ ਜਾਏਗਾ ਕੋਈ ਮਰਜ਼ੀ ਕਰ ਲੈ।
ਉਹ ਨਹੀਂ, ਉਹ ਨਹੀਂ ਅੱਜ ਵੀ ਨਾ ਸਪਰੇਅ ਮਾਰਦੇ। ਹਾਂ, ਬਾਅਦ ਚੋਂ ਕਰੀ ਜਾਈ, ਬਾਅਦ ਚੋਂ ਅੱਗ ਲਾ ਦੀ ਚਾਹੋ।
ਹਾਂ ਹੁਣ ਤੂੰ ਖੁਰਚ ਲੂੰਗਾ ਇਹਨੂੰ, ਟਰੇਲਾ ਹੋਣਾ ਸਾਲਾ ਕੱਖ ਦਾ ਉਰੇ,
ਕੱਲ ਨੂੰ ਮੈਂ ਮਾਰ ਕੇ ਜਾਣਾ ਪਿਆ ਮੇਰੇ ਕੋਲ ਦਵਾਈ ਪਈ ਦੇਖੀ,
ਹੈਂ,
ਇੱਕ ਟਰੇਲਾ ਹੋਣਾ ਜੇ ਕੱਖ ਦਾ।
ਸਹੀ ਗੱਲ ਆ।
ਕੱਲ ਨੂੰ ਦੇਖਦਾ ਮੈਂ।
ਕੱਕ ਹੋ ਵੀ ਖਾਸਾ ਬੜਾ ਬੂਟੀ ਆ ਨਾ ਵਿੱਚ, ਇਹ ਅਲਰਜੀ ਕਰ ਦਿੰਦੀ ਖਾਜ, ਇਹ ਵੀ ਖਰਾਬ ਕਰਦੀ ਆ।
ਹੋਰ ਹੋਰ ਖਾਜ ਕਰ ਦਿੰਦੀ ਆ ਇਹ।
ਉਹ ਗਈ ਇਹਦਾ ਬਸ
ਹੈਂ,
ਇਹਦਾ ਮੇਰੀ ਸਪਰੇ ਸਪਰੇਅ
ਉਹ ਗਈ।
ਕੱਲ ਨੂੰ
ਹੋ ਗਈ ਨਾ ਜਦੇ ਸਾਫ ਹੈ, ਸਰੇ ਸਹੀ ਕਰਦੇ ਸਕੂਲ ਥਾਈ, ਠੀਕ ਨੀ ਗੱਲ?
ਹਾਂ,
ਸਾਰੀ
ਇੱਕ ਉਹ ਰਾਤ ਨੂੰ ਕਰਨੀ ਪਰਾਂ ਤੇ ਜਿਹੜਾ ਆਪਣੇ ਨੂੰ ਆਉਂਦਾ
ਉਹ ਨਾ ਆਉਣ ਜਾਣ ਨੂੰ ਉੱਤੇ ਉਹ ਵੀ ਬੁਰਾ ਹਾਲ ਹੋਇਆ ਪਿਆ ਉਹਨਾਂ ਦਾ।
ਉਹ ਤੋਂ ਹੀ ਬੁਰਾ ਹਾਲ ਹੈ ਹੁਣ।
ਹੂੰ
ਅਸੀਂ ਆਉਂਦੇ ਤਾਂ ਹੈ ਨਹੀਂ ਗੰਨੇ ਨੂੰ, ਹੋ ਲਿਆ ਕੰਮ ਪੂਰਾ।
ਉਹ ਹੋ ਕੱਦੀ ਹੋਣੀ ਦੀ ਬਾਈ।
ਹਾਂ, ਇਹ ਡਬਲ ਬੰਨਿਆ ਕਿ ਸਿੰਗਲ ਹੈ ਅਜੇ?
ਸਿੰਗਲ ਉਹ ਉਹ ਉਦਣ ਦੇਖ ਲੈ ਕਿੱਥੇ ਦਾ ਗੰਨਾ ਜਿੱਦਣ ਬੰਨਿਆ ਉਹਦੇ ਕਿੱਥੇ ਚੱਲ ਗਿਆ ਥੱਲੇ ਹੈ।
ਸਿੰਗਲ ਹੈ। ਦੇਖ ਲੈ ਕਿੱਥੇ ਚਲੇ ਗਿਆ।
ਗੰਨੇ ਦਾ ਕੱਦ ਕਿੰਨਾ ਵੱਧ ਗਿਆ ਉਦਣ ਦਾ।
ਮੈਨੂੰ ਉੱਪਰ ਚੜ੍ਹਨ ਦੇ ਇੱਕ ਵਾਰੀ, ਖੜ ਜਾ।
ਲੈ ਤੈਂ ਕਿਆ ਕਰਨਾ
ਦੇਖਣ
ਕਿੱਥੇ ਨੂੰ ਜਾਉਂ?
ਉੱਪਰ ਆ ਉਹਦੇ ਕਿੱਥੇ ਬੰਨਿਆ ਵਾ ਮੇੜਾ।
ਦੇ ਪਰ ਪਹਿਲਾਂ ਦੇਖੇ ਨੂੰ ਵਿੱਚ ਤਾਂ ਵੜਨੇ ਜੋਗੇ ਨਹੀਂ।
ਹਾਂ, ਅੱਧ ਜਾਂਦਾ।
ਜਦ ਅੱਧ ਚ ਤਾਂ ਹੁਣ ਉਹਦਾ ਦੇਖ ਲੈ ਕਿੱਥੇ ਹੁਣ ਬੰਨ ਹੋਣਾ ਉੱਪਰ ਇਹ ਇੱਕ ਵਾਰ ਹੋਰ।
ਚੱਲੇ ਟਾਵਰ ਵਾਲੇ
ਹੁਣ ਹੁਣ ਬਣਾਈ ਚਾਹੀਦੀ
ਇੱਥੇ ਨੂੰ ਲੀਹ ਤੀ, ਐਂ ਲੱਗਦਾ ਤਾਂ ਵੀ ਹੋਣਾ ਹੀ ਨਹੀਂ ਗੰਨਾ ਗੱਬੇ 'ਚ, ਪਰ ਆ ਬਹੁਤ ਤਕੜਾ ਤਾਂ ਲੀਹ ਕਰਕੇ ਥੋੜਾ ਜਿਹਾ ਹੌਲਾ ਰਹਿ ਗਿਆ ਉਰੇ, ਫੇਰ ਵੀ ਪੂਰਾ ਤਕੜਾ।
ਤੇ ਪੂਰਾ ਹੋ ਗਿਆ। ਮੈਂ ਦੇਖਿਆ ਪਿਛਲੀ ਵਾਰੀ ਵੀ ਪੂਰਾ ਵਧੀਆ ਦਾ ਗੰਨਾ।
ਹੂੰ ਜਦ ਦੇਖਿਆ ਬਾਕ ਮੈਂ ਘੁੰਮਿਆ ਵਿੱਚ ਦੇਖਿਆ ਸੂਰ ਸਾਰ ਦੀ ਨਿਗਾਹ ਮਾਰਿਆ।
ਕਰ ਦੇਣੇ ਨੇ। ਹਾਂ,
ਦਿਆ ਕਿਹੜਾ ਰੱਸੀ ਬੰਨ ਕੇ ਤੋਰ ਦੇ।
ਘੁੰਮਣ ਕਰ
ਲੈ ਲੈ ਜਾ ਫੋਨ।
ਇੱਥੇ ਆ ਮੂਹਰੇ ਖੜਾ ਹੋ
ਚੜ ਨਹੀਂ ਹੋਣਾ, ਰਹਿਣ ਦੇ ਫਿਰ।
ਕੰਧ ਪਤਾ ਹੈ।
ਉਹ ਇੱਧਰ ਤੇ ਦਿਖਦਾ ਅੱਜ ਵੀ ਖਾਸ ਕੱਦ ਕਰ ਗਿਆ ਤਾਂ।
ਐ ਇੱਥੇ ਨੂੰ ਦੇਖ, ਆ ਤਾਂ ਮੂਹਰੇ ਆ ਪਰਾਂ, ਇੱਥੇ ਚੜ ਕੇ ਦੇਖ ਉਹਦੇ ਪਰ ਇੱਥੇ ਨੂੰ ਵੜ ਜਾ ਯਾਰ, ਸਾਫ ਤੇ ਖੁੱਲੇ ਪਏ,
ਉਹ ਮੇਰੇ ਤੇ ਨਹੀਂ ਰਹਿਣ ਦੇ, ਮੇਰੇ ਤਾਂ ਪਹਿਲਾਂ ਹੀ ਉਹ।
ਮੈਂ ਗਿਰ ਜਾਣਾ
ਸਾਫ ਪਿਆ ਜਮਾਂ ਹੀ ਗੰਨਾ, ਕੱਖ ਦਾ ਡੱਕਾ ਵੀ
ਨਾ ਨਾ,
ਅਰੇ
ਨੀ। ਬੁਲਾਉਂਦਾ ਤੈਨੂੰ ਤੇ ਦੇਖ ਲੈ ਕਹਿੰਦਾ
ਕਿਆ ਕਹਿੰਦਾ ਚਾਚੇ?
ਜਿੱਦਣ ਆਹ ਬਣਾਉਣਾ ਹੁਣ ਉਹ ਗਹਿਲੇ ਆ ਗਿਆ ਬਰਾਬਰੇ
ਹਾਂ,
ਪਚਾਸੀ
ਪਚਾਸੀ ਵੀ ਪੈਨਾ ਕੇ ਫਰਕ ਰਹਿ ਗਿਆ।
ਬੰਦ ਹੋਣਾ ਬਸ।
ਮਾਰਦਾ ਛਾਲਾ।
ਹਾਂ ਬੰਨ ਰੁਪਏ ਗੱਲ ਠੀਕ ਹੈ।
ਕਿਆ ਕਿਆ ਕਹਿੰਦਾ? ਪਚਾਸੀ ਵੀ ਬੁੱਕ ਕਰਾ ਦੇ ਜੂਬੋ
ਕਿਆ ਮੈਂ ਉਹ ਪਚਾਸੀ ਕਹਿੰਦਾ ਵੀ ਆਪਣੇ ਪਹਿਲੀ ਕਿਸ਼ਤ ਲਾ ਲਓ ਜਿਹੜੇ ਰਹਿੰਦੀ ਹੈ।
ਵੀ ਟਰਾਲੇ ਟਰੂਲੇ ਵਾਲਾ ਨਵੇਂ ਪੁਰਾਣੇ ਕਰ ਲੋ।
ਹਾਂ ਗਾਹਾਂ ਫੇਰ ਦੇਖਿਓ, ਕਹਿੰਦਾ ਜਿਹੜਾ ਲੈਣਾ ਦੇਣਾ ਪਹਿਲਾਂ ਤਾਰ ਲਓ।
ਨੇੜੇ ਤੇੜੇ ਕਰ
ਐਂ ਚੱਲਦਾ ਜੱਟਾਂ ਦਾ।
ਠੀਕ ਗੱਲ ਹੈ, ਚੱਲੀ ਜਾਣੇ ਯਾਰ ਕੰਮ।
ਹਾਂ
ਜਦ ਜਦ ਟਰਾਲਾ ਹੋ ਗਿਆ ਫਿਰ ਗਾਹਾਂ ਵੱਜੂਗੇ।
ਹਾਂ ਇਹ ਨਹੀਂ ਕੋਈ ਚੱਕਰ ਹੈਗਾ।
ਇਹ ਤਾਂ ਕਲਾੜੀ 'ਚ ਉਹ ਦੇ ਕੇ ਰੱਖਣਾ ਗੰਨਾ ਹੈ।
ਜਦ ਕਮਾ ਜਦ ਕਮਾਉਂਦੇ ਆ ਨਾ, ਜਿਹੜਾ ਵਿਹਲੇ
ਉਹ ਇਹ ਤਾਂ ਆਈ ਹੋਈ ਜਾਣਾ।
ਸਹੀ ਗੱਲ, ਸਹੀ
ਬਹਿ ਕੇ ਖਾਈਏ ਫੇਰ ਹੁੰਦਾ,
ਖੜ ਜੀ ਯਾਰ।
ਗੱਲ ਆ।
ਜਾਂ ਬੰਦਾ ਕਮਾਉਂਦਾ ਫਿਰ ਕੁਝ ਨਹੀਂ ਔਖਾ ਹੈਗਾ ਲੈਣਾ।
ਨਾ ਚੱਲੀ ਜਾਂਦਾ ਇਹ ਤਾਂ। ਨਾਲੇ ਫਿਰ ਐਂ ਆ ਟੈਨਸ਼ਨ 'ਚ ਬੰਦਾ ਭੱਜਦਾ ਨੱਠਦਾ ਫਿਰ ਕੰਮ 'ਚ ਹੈ।
ਹੁਣ ਤਾਂ ਡਿਫੈਂਡਰ ਲੈਣੀ ਆ, ਡਿਫੈਂਡਰ।
ਹੈ
ਡਿਫੈਂਡਰ ਚਾਚੇ ਗੱਡੀ ਕਹਿੰਦਾ
ਕਿਆ ਹੁੰਦੀ ਮੈਨੂੰ ਕਾ ਪਤਾ ਨਹੀਂ ਕਿਆ ਹੁੰਦੀ ਆ ਉਹ। ਲੈ ਸਾਲੀ
ਗੱਡੀ ਕਹਿੰਦਾ
ਮਹਿੰਗੀ ਬਹੁਤ ਆ,
ਸਫਾਈ
ਹੈਲੋ
ਦੋ ਕਰੋੜ ਦੀ ਹੋਣੀ ਆ।
ਸਾਰੇ ਮਿਲ ਮੁੱਲ ਜਾਣੇ ਇੱਧਰ।
ਚੱਲੀਆਂ
ਲੈ।
ਫਿਰ ਤਾਂ ਹੋਰ ਉਰੇ ਸਾਫ ਆ,
ਕੰਧਾ ਦਾ ਵਾ
ਹਾਂ ਅੰਦਰ ਤਾਂ ਸਾਫ ਹੈ, ਸ਼ੌਰਾ ਆਇਆ ਅੰਦਰ ਸਪਰੇਅ ਬਾਜਵੇ ਮੜ ਮੜੀ ਐ ਸਾਫ ਲਾ।
ਉਰੇ ਸਾਫ ਆ। ਆ ਬੇਰੀ ਆ, ਬੇਰੀ ਵੀ ਖਾਸੀ ਹੋ ਗਈ। ਅਮਰੂਦ ਹੀ ਇਹੋ ਜਿਹੇ ਚਾਚੇ,
ਕਿਆ
ਉਹੀ ਆ ਮੇਰੇ ਕੋਲ ਹੈਗਾ।
ਅਮਰੂਦ ਕਿਹੜੇ ਆ ਇਹ?
ਅਮਰੂਦ ਹੋ ਗਏ ਲਾਲ ਆ ਇਹ
ਲਾਲ
ਆ ਵੱਢਣੀ ਆ ਯਾਰ, ਇਹਦੇ ਤਾਂ ਬਹੁਤ ਉਹ ਕਰ ਲਿਆ।
ਆ ਦੇ।
ਲੈ ਕੱਚੇ ਹੋਣੇ ਆ। ਦੇਖ ਦੇਖਾਂ
ਉਹ ਕਿਹੇ ਜਿਹੇ ਅਮਰੂਦ ਆ?
ਲੈ ਸਵਾਦ ਬਹੁਤ ਲੈ,
ਉਹ ਖੜ ਜਾ।
ਅੱਜਾ ਤੂੰ ਖੜਾ ਪੱਕਾ ਹੈ। ਇਹ
ਹਾਏ ਹਾਏ ਓਏ,
ਤਾਂ ਬਹੁਤ ਮਿੱਠੇ ਆ,
ਬਹੁਤ ਮਿੱਠਾ ਅਮਰੂਦ ਹੈ ਨਾ ਇਹ, ਸ਼ੂਗਰ ਫ੍ਰੀ ਹੈ ਇਹ।
ਇਹਦਾ ਗਲ ਗਲ ਵੜ ਗਿਆ।
ਤੂੰ ਖਾ ਕੇ ਦੇਖ ਇਹਨੂੰ।
ਦਿਖਾ ਦੰਦੀ
ਚੀਜ਼ੇ ਬਹੁਤ ਤਗੜੀ। ਨਾ ਨਾ ਨਾ, ਇਹ ਕੋਈ ਲੜ ਪਿਆ ਨਹੀਂ।
ਆਹ ਕਾਹਦੇ ਪੱਤੇ ਜਿਹੇ ਝੜ ਗਏ ਉਰੇ, ਸਫਾਈ ਹੋਣੀ ਇਹਦੀ ਯਾਰ ਉਰੇ।
ਹੈ ਦਰਖਤਾਂ ਜਿਹੜੇ ਵੇ ਥੋੜਾ ਜਿਹਾ ਸਫਾਈ ਕਰਾਉਂਦੇ ਆ ਹੁਣ ਇਹਦੀ
ਹੂੰ
ਛੰਗਾ ਦੋ ਥੱਲੇ ਤੇ
ਸਫਾਈ ਤਾਂ ਨਹੀਂ ਮੀਂਹ ਕਿਣੀ ਚ ਥੋੜਾ ਹੋਣੀ ਆ।
ਉਹਨਾਂ ਨੇ ਜਗਾ ਦੋ ਥੋੜੇ ਥੋੜੇ।
ਕੋਠੇ ਪਰ ਚੜ੍ਹਦਾ ਨਹੀਂ ਤਾਂ ਤੋੜ ਲੈਣ ਦੇ ਉੱਪਰ ਲੱਗੇ ਹੋਏ ਆ ਉਹ।
ਪੰਜ ਆ ਦੇ ਇੱਥੇ ਨੂੰ ਚੜਾ ਇਹਨੂੰ।
ਰਹਿਣ ਦੇ, ਸੱਟ ਵੱਜੂਗੀ ਯਾਰ।
ਪੰਜ
ਇਹ ਹੁਣ ਆਪ ਠੀਕ ਹੋਇਆ ਮੈਨੂੰ ਮਾਰਨ ਕਰਦਾ।
ਸਵਾਦ ਇਹ ਬਹੁਤ ਆ ਯਾਰ, ਸਿਰਾ ਹੀ ਲਾਤਾ ਚਾਚੇ ਦਾ ਅਮਰੂਦ।
ਤੂੰ ਤਾਂ ਸਾਲਾ ਸਿਰੇ ਲਾ ਲਿਆ ਸਾਸੀ ਦੇਖਦੇ ਨੇ ਬਾਂਦਰ ਮੰਗਣਾ।
ਉਹ ਇੱਕ ਦੰਦੀ ਦਾ ਦੇ ਦੇ
ਹਾਂ
ਆ ਜਾ,
ਓਏ, ਇੱਕ ਦੰਦੀ ਦੇ ਕੀੜੇ ਚੱਲਦੇ ਆ।
ਸੁੰਡ ਚੱਲਦੇ। ਹੂੰ,
ਨਾ ਨਾ
ਕੀ ਆ ਗਿਆ
ਸਾਲਾ ਕੀੜੇ ਆ ਵਿੱਚ।
ਫਿਰ ਨਾ।
ਹੈਂ, ਆਹ ਦੇਖ।
ਉਹ ਨਹੀਂ, ਕੀੜੇ ਥੋੜ੍ਹੀ ਆ, ਖਾ ਲਿਆ ਮੈਂ।
ਆਹੋ, ਉਹ ਕੀੜਾ ਵਿੱਚ ਉਹਦਾ।
ਸ਼ੂਗਰ ਵੀ ਹੈ ਨਾ।
ਕੋਈ ਕੀੜਾ ਨਹੀਂ ਹੈਗਾ।
ਚਲੋ ਚੱਲੀਏ ਯਾਰ।
ਹੋਰ ਇਹਦਾ ਔਖਾ ਕੰਮ ਆ।
ਹਾਂ,
ਕੀੜ ਕੀੜੇ 'ਚ ਕਿਹੜੀ ਹੱਡੀਆਂ ਹੁੰਦੀਆਂ?
ਪਰਸੋਂ ਨੂੰ ਆਉਂਗੇ।
ਸਾਹ ਨਹੀਂ ਆਉਂਦਾ ਹੈਗਾ, ਸਾਹ ਨਹੀਂ ਆਉਂਦਾ।
ਹੈਂ?
ਗੰਨਾ ਰੋਕਣ ਵਾਲਾ ਬਹੁਤ।
ਤੋੜ ਲਿਆ ਤਾਂ ਧੂਣ ਲੱਗੇ ਬਾਲਣਾ ਹੈ।
ਹੋਰ ਯਾਰ ਕਰਦੀ ਹੈ ਫਿਰ, ਇਹ ਤਾਂ ਜ਼ਰੂਰੀ ਆ।
ਰਾਤੇ ਰਾਤੇ ਪਾਥੀਆਂ ਕੋੜੇ ਵਾਸਤੇ, ਕੋੜਾ ਧੂਆਂ।
ਹੈਂ? ਹਾਂਜੀ, ਭੰਨ ਕੇ ਲਾਈਆਂ। ਰੋਜ਼ ਅਸੀਂ ਧੂਣੀਆਂ ਲਾਉਂਦੇ ਹਾਂ।
ਧੂਣੀਆਂ ਲੱਗਦੀਆਂ ਰੋਜ਼। ਉਹ ਯਾਰ ਮੀਂਹ ਕਰਕੇ ਮੱਛਰ ਹੋਇਆ ਵੇ ਆ।
ਹੂੰ, ਮੱਛਰ ਖਾਸਾ ਹੋ ਗਿਆ।
ਜੇ ਮੀਂਹ ਨਾ ਆਵੇ ਤਾਂ ਫਿਰ ਤਾਂ ਆਪਾਂ ਤਾਂ ਵੀ ਮੰਨਦੇ।
ਆ ਦੇਖ ਲੈ ਹੀਰੇ ਨੇ ਬਾਈ ਲਾਇਆ ਪੱਖਾ।
ਉਹਦਾ ਪਤਾ ਨਹੀਂ ਗੂੰ ਗੂੰ ਕਰੀ ਜਾਂਦਾ, ਮੈਂ ਤਾਂ ਨਹੀਂ ਸੁੱਚ ਦੱਬਦਾ ਉਹਦੀ।
ਕਿਹੜਾ ਦੱਬਿਆ ਵੀ ਆ,
ਉਹ ਉਹ ਆਂਦਾ ਉਹਦੇ ਵਿੱਚ ਯਾਰ।
ਕਰੰਟ ਆਉਂਦਾ ਉਹਦੇ ਕਰਕੇ। ਉਹ ਉੱਤੇ ਤੇ ਇਕੱਠਾ ਇੱਕੇ ਕਨੈਕਸ਼ਨ ਕਰਿਆ ਵਾ, ਨਵਾਂ ਹੀ ਲਿਆ ਕੇ ਲਾਉਂਦੇ ਆ ਉਹਦੇ ਵੀ।
ਹਾਂ,
ਕੱਲ੍ਹ ਨੂੰ ਦੇਖਦਾ, ਅੱਜ ਵੀ ਨਹੀਂ ਜਾ ਜਾ ਹੋਇਆ ਮੇਰੇ ਤੋਂ।
ਹਰਸ਼ ਦੇ ਮੰਗਾ ਲਈ ਮੋਰਿੰਡੇ ਨਹੀਂ ਦੇ।
ਨਾ ਹੋਰ ਪਾਸੇ ਮੰਗਾ ਲੈਂਦਾ, ਉਹ ਵੀ ਪੁੱਠੀ ਸਾਈਡ ਨੂੰ ਜਾਏਗਾ। ਸਾਡਾ ਬਾਈ ਇੱਕ ਬੰਦਾ ਪਹੁੰਚ ਗਿਆ ਦੁਬਈ,
ਹਾਂਜੀ
ਇਹਦਾ ਬੜਾ ਭਾਈ ਪਹੁੰਚਦਾ, ਕੱਲ੍ਹ ਪਹੁੰਚਿਆ ਨਾ, ਪਰਸੋਂ ਗਿਆ ਤਾ ਸਵੇਰੇ।
ਹਾਂਜੀ ਹਾਂ। ਬਸ ਸਵੇਰੇ ਗਿਆ ਤਾਂ ਸ਼ਾਮ ਨੂੰ ਘੰਟੇ ਕੁ ਦਾ ਫਰਕ ਹੁੰਦਾ ਆਪਣਾ ਉਰੇ ਉੱਥੇ ਦਾ, ਉਰੇ ਤੋਂ ਉੱਥੇ ਦਾ।
ਹਾਂ, ਘੰਟਾ ਘੰਟੇ ਦੋ ਘੰਟੇ ਦਾ ਬਸ
ਹਾਂ, ਬਸ ਪਹੁੰਚ ਗਿਆ ਤਾਂ ਉੱਥੇ।
ਸ਼ੂ ਮੰਤਰ ਸ਼ੂ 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 ਸ਼ੂ। ਇੱਕ ਆਪਣਾ ਹਥਿਆਰ ਨਹੀਂ ਆਪਣੇ ਕੋਲ ਨਾ,
ਪੱਖੀ ਆ ਲੈ ਬਈ, ਇਹਦੇ ਕੋਲ ਚੂਲਦਾ
ਆਏ ਬਣਾ ਲਈ।
ਐਨੇ ਚ ਬਈ ਧੂੰਆਂ ਹੋ ਜਾਣਾ।
ਹੁਣ ਐਂ ਮੈਂ ਤਾਂ ਰਾਤ ਨੂੰ ਵੀ ਬਾਅਦ ਚ ਉੱਠਦਾ ਏ। ਹੁਣ ਇਹ ਧੂਣੀ ਅੱਗ ਤਾਂ ਰਹਿਣੀ ਓ ਆ ਪਾਥੀਆਂ ਦੀ।
ਹਾਂ,
ਪਾਥੀਆਂ ਦੀ ਅੱਗ ਦਾ ਆਹ ਫਾਇਦਾ ਹੁੰਦਾ ਵੀ ਜਾਂ ਮਰਜ਼ੀ ਆ ਕੇ ਭੰਨ ਇਹਨੂੰ, ਉੱਪਰ ਤੂੜੀ ਪਾ ਦੇ, ਜਦੇ ਬਲ ਪੈਂਦੀ।
ਨਹੀਂ ਇਹ ਉਹ ਸੇਕ ਜਿਹਾ ਰਹਿੰਦਾ ਵਿੱਚ।
ਤੇ ਜਦੋਂ ਤੂੜੀ ਪਾ ਦੇ ਉੱਪਰ, ਜਦੇ ਅੱਗ ਬਲ ਪੈਂਦੀ।
ਹੂੰ, ਲੱਕੜੀ ਦਾ ਐ ਆ ਵੀ ਮਤਲਬ ਉਹ ਹੋ ਜਾਂਦਾ, ਫੁੱਕ ਜਾਂਦੀਆਂ, ਕੋਲਾ ਬਣ ਜਾਂਦਾ ਉਹਨਾਂ ਦਾ।
ਇਹ ਰਹਿੰਦੀ ਅੱਗ ਰਹਿੰਦੀ ਆ ਬਸ। ਲਓ ਜੀ, ਕਰੋ ਚੈੱਕ ਧੂੰਆਂ।
ਯਾਰ ਆਪਾਂ ਚੁੱਲ੍ਹੇ 'ਚ ਉਹ ਨਹੀਂ ਕਰਦੇ ਹੈਗੇ, ਲੱਕੜੀ ਰੋਟੀ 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 ਪਕਾਉਂਦੇ ਆ, ਪੱਥੀ ਪੁੱਥੀ ਲਾ ਦਿੰਦੇ ਆ, ਸਵੇਰ ਤੱਕ ਰਹਿੰਦਾ, ਸਵੇਰ ਨੂੰ ਰਹਿੰਦਾ।
ਬਾਈ ਮੈਂ ਤਾਂ ਬਣਾਉਂਦਾ ਨਹੀਂ ਹੈਗਾ, ਮੈਨੂੰ ਨਹੀਂ ਪਤਾ।
ਉਹ ਤਾਂ ਉਦੋਂ ਨੂੰ ਦੱਸਣਾ ਚਾਹੀਦਾ ਆਪਾਂ ਨੂੰ, ਹਨਾ।
ਉਹਨੂੰ ਦੱਸੇ ਕਰ, ਉਹਨੂੰ ਦੇ ਕਰ ਸਲਾਹ।
ਮਗਰ ਲੱਗ ਗਈ।
ਮਧੂ ਇੱਕ ਆਪਾਂ ਬਾਈ ਕਮਰੇ 'ਚ ਕਰ ਦਿੰਦੇ ਆ ਉੱਥੇ ਡੰਗਰਾਂ ਵਾਲੇ 'ਚ, ਇੱਕ ਉਰੇ ਤੇ ਹੀਰੇ ਨੂੰ ਵੀ ਆਈ ਜਾਂਦਾ।
ਇੱਕ ਸਾਹਿਬਾ ਉੱਥੇ ਬਈ ਤਸਲੇ,
ਚਲੋ ਆ ਦੇਖੋ ਅੰਦਰ।
ਇੱਕ ਤਸ ਸਾਹਿਬਾ ਦੇ ਕ- ਕਮਰੇ 'ਚ ਲਾ ਦਿੰਦੇ ਤਸਲੇ 'ਚ।
ਪਰ ਆਏ ਆ ਰਾਤ ਨੂੰ ਨਹੀਂ ਲੋੜ ਹੀ ਨਹੀਂ ਹੁਣ, ਆਪਾਂ ਨੇ ਉੱਧਰ ਲਾ ਦੇਣੀ ਆ, ਤੂੰ ਇੱਧਰ ਚਲੇ ਜਾਣਾ।
ਹਾਂ,
ਮੈਂ ਪਾ ਰੱਖ ਲਈ।
ਹੀਰਾ ਹੁਣ ਵਧੀਆ ਬਈ ਹੁਣ।
ਪੂਰਾ ਫਿੱਟ ਹੋਣ ਲੱਗ ਗਿਆ ਬਾਈ ਹੀਰਾ।
ਹਾਂ,
ਪਹਿਲਾਂ ਮੈਂ ਗਿਆ, ਹਾਂ ਪਹਿਲਾਂ ਮੈਂ ਗਿਆ ਵਾ ਤਾਂ ਬਾਈ ਇੱਕ ਆਪਰੇਸ਼ਨ ਜਿਹਾ ਆਪਣਾ।
ਹੁਣ ਕੱਢਿਆ ਕਰਾਂਗੇ।
ਪਹਿਲਾਂ ਸਾਲ ਹੋ ਗਿਆ ਸਾਨੂੰ ਜਾਂਦਿਆਂ ਨੂੰ। ਤੁਹਾਨੂੰ ਪਤਾ ਹੀ ਹੈ ਮੈਂ ਕਿਹਾ ਕਰਦਾ ਸੁਹਾਣੇ ਜਾਂਦਾ ਸੁਹਾਣੇ ਜਾਂਦਾ। ਜਦੋਂ ਜਾਇਆ ਕਰਦੇ ਤੇ ਬਾਈ ਅਸੀਂ ਡਾਇਲਸਿਸ ਕਰਵਾਉਣ, ਅਤੇ ਉਹ ਤੋਂ ਬਾਅਦ ਹੁਣ ਆਪਰੇਸ਼ਨ ਦਾ ਬਾਈ ਹੱਲ ਹੋਇਆ, ਮਹਾਰਾਜ ਨੇ ਸੁਣ ਲਈ ਅਤੇ ਹੁਣ ਸਾਡਾ ਬੰਦਾ ਐਨ ਤੰਦਰੁਸਤ ਆ ਪੂਰਾ। ਅਤੇ ਉੱਧਰ ਦੇ ਹੋ ਗਿਆ ਬਾਈ ਮੈਂ ਵਿਹਲਾ, ਤਾਂ ਹੀ ਕੰਮ ਸਾਡੇ ਸਾਰੇ ਅਲਝੇ ਵੇ ਤੇ ਘੋੜੇ ਵੀ ਨਹੀਂ ਸਾਂਭ ਹੁੰਦੇ ਤੇ ਚੱਜ ਨਾਲ। ਅਤੇ ਦਸ ਕੁ ਦਿਨ ਬਾਈ ਮੈਂ ਉੱਥੀ ਦਾ ਫਿਰ ਹਸਪਤਾਲ 'ਚ ਰਿਹਾ, ਉਹਦੇ ਕਰਕੇ ਫੀਡ ਫੂਡ ਮੁੱਕੀ ਵੀ ਤੀ ਪਿੱਛੇ ਪੰਚ ਨੇ ਨੀਰਾ ਪਾ ਦਿੰਦੇ, ਸਫਾਈ ਕਰ ਦਿੰਦੇ ਤੇ ਮਾੜੀ ਮੋਟੀ ਇੰਨਾ ਕੰਮ ਜਿੰਨਾ ਕੁ ਹੁੰਦਾ ਤਾਂ ਇਹ ਕਰਦੇ ਤੇ ਪੂਰਾ ਪਿੱਛੇ ਦੇ ਵੀ ਮੈਨੂੰ ਪਿੱਛੇ ਟੈਨਸ਼ਨ ਨਹੀਂ ਤੀ ਘੋੜਿਆਂ ਦੀ, ਅਤੇ ਇਹ ਸਾਂਭ ਕੇ ਇਹਨੇ ਪੂਰਾ ਰੱਖਿਆ।
ਅੰਦਰ ਬਾਹਰ ਬਾਈ ਕਰੀ ਜਾਂਦੇ ਤੇ
ਹਾਂ, ਸਾਰਾ ਉਹ ਕਰਦੇ, ਪਰ ਦਾਣਾ ਹੁਣ ਇੱਧਰ ਲਿਆ ਨਹੀਂ ਹੋਣਾ ਤਾਂ ਨਹੀਂ ਮੈਂ ਭੇਜ ਦੇਣੇ ਤੇ ਡਰ ਲੱਗਦਾ ਬਾਕੀ ਰੋਡ ਰੋਡ ਪਰ ਤੇ।
ਬਾਈ ਗੱਡੇ ਗੁੱਡੇ ਕਿਸ ਨੂੰ ਆਉਂਦੇ ਨੀ ਨਾ ਹੋ ਤਾਂ ਯਾਰ ਬੜਾ ਯਾਰ ਕੋਈ।
ਹਾਂ ਚੱਲ ਬਾਕੀ ਜਿਹੜਾ ਕੁਛ ਹੋਣਾ ਤਾਂ ਹੋ ਲਿਆ, ਹੁਣ ਨਿਬੜਿਆ ਕੰਮ ਆਪਣਾ, ਹੁਣ ਬਸ ਘੋੜਿਆਂ ਪਰੇ ਆ।
ਹੂੰ ਹੁਣ ਬਈ ਆਪਣੇ ਐਡਵਾਂਸ ਹੁਣ ਆਪਣਾ ਬਈ ਆਹ ਵਾਲੇ ਮਹੀਨੇ ਦਾ ਡੇਲੀ ਬਲੌਗ ਪਾਇਆ ਕਰਨੇ।
ਹੈਂ ਹਾਂ, ਹੁਣ ਡੇਲੀ ਬਲੌਗ ਪਾਏ ਕਰਨੇ ਆਪਾਂ ਨੇ, ਬਲੌਗ ਵੀ ਬਾਈ ਮੈਂ ਤਾਂ ਨਹੀਂ ਪਾਉਂਦਾ
ਹਾਂ, ਕਿਉਂਕਿ ਹੁਣ ਕੋਈ ਕੰਮ ਤਾਂ ਹੈ ਨਹੀਂ ਆਪਾਂ ਨੂੰ, ਸਾਰੇ ਕੰਮ ਕਰਿਆ ਕਰਨੇ ਆਪਣੇ।
ਨਾ ਕੰਮ ਹੁਣ ਜਿਹੜੇ ਘਰ ਦੇ ਕਰਨੇ ਉਹ ਦਿਖਾ ਦੇ ਕਰਨੇ। ਹੁਣ ਤੁਹਾਨੂੰ ਪਤਾ ਆਪਾਂ ਬਾਹਰਲਾ ਬਲੌਗ ਨਹੀਂ ਬਣਾਉਂਦੇ ਹੈਗੇ ਵੀ ਹਾਂ ਆਪਾਂ ਇੱਥੇ ਜਾਣਾ ਉਹ ਬਲੌਗ ਬਣਾ ਲਿਆ ਉਹ ਕਰ ਲਿਆ, ਆਪਾਂ ਨੇ ਘਰ ਦਾ ਘਰ ਦਾ ਹੀ ਹੁੰਦਾ, ਪਿੰਡ ਦਾ ਹੁੰਦਾ ਬਸ।
ਹਾਂ। ਹਾਂਜੀ।
ਅੱਜ ਵੀ ਚਾਚੇ ਨਾਲ ਬਹੁਤ ਟਾਈਮ ਬਾਅਦ ਮਿਲਿਆ ਅਤੇ ਆਇਆ ਵਾ ਤਾਂ ਮੈਨੂੰ ਹੋ ਗਏ ਪੰਜ ਛੇ ਦਿਨ ਆਏ ਵੇ ਨੂੰ, ਫਿਰ ਉੱਦਣ ਦਾ ਮੈਂ ਅਲਝਿਆ ਵਿਆ, ਜਿੱਦਣ ਦਾ ਹਸਪਤਾਲ 'ਤੇ ਆਇਆ ਇਨਫੈਕਸ਼ਨ ਹੋ ਗਈ ਸੀ, ਟਾਈਫਾਇਡ ਹੋ ਗਿਆ ਤਾ ਮੈਨੂੰ।
ਹਾਂਜੀ। ਬੁਖਾਰ ਕਰਕੇ ਉਲਝ ਗਿਆ ਥੋੜ੍ਹਾ ਜਿਹਾ।
ਹਾਂ, ਪਹਿਲਾਂ ਪੰਚ ਦੀਆਂ ਸੱਟਾਂ ਨੇ ਢਾਹ ਕੇ ਰੱਖਿਆ, ਉੱਧਰ ਸੱਟਾਂ ਵੱਜੀਆਂ, ਉੱਧਰ ਹਸਪਤਾਲ 'ਚ ਜਾਂਦੇ ਤੇ ਹੈਂ ਪੰਚ ਪੰਚ ਨੂੰ ਰਾਤ ਨੂੰ ਨਾ ਜਦ ਮੈਂ ਮੁੱਦਾ ਵੀ ਹੋ ਕੇ ਕਾਥਲ ਵੀ ਲੰਦਾ ਤਾਂ ਮੈਂ ਪੰਚ ਨੂੰ ਗਾਲਾਂ ਕੱਢਦਾ ਹੁੰਦਾ, ਹਾਏ ਪੰਚ ਉਰੇ ਵੀ ਵੱਜੀ ਕਿ ਨਹੀਂ।
ਹਾਂਜੀ।
ਚਲੋ ਉੱਧਰ ਦੇ ਹੁਣ ਵਿਹਲੇ ਆ ਹੁਣ।
ਮੈਂ ਸੁੱਤਾ ਮੈਂ ਸੁੱਤਾ ਪਿਆ ਬੋਲੀ ਜਾਂਦਾ ਤਾ।
ਹਾਂ ਹੁਣ ਬਲੌਗ
ਉਹ ਮੈਂ ਕਿਹਾ ਹੀਰੇ ਕਿੱਥੇ?
ਹੁਣ ਬਲੌਗ ਡੇਲੀ ਆਪਾਂ ਪਾਏ ਕਰਾਂਗੇ ਦੋਨੇ ਚੈਨਲਾਂ ਪਰ, ਦੋਨਾਂ ਪਰ ਨਹੀਂ ਤਾਂ ਇੱਕ ਪਰ ਡੇਲੀ ਆਊਂਗਾ ਹੀ, ਜੇ ਪੰਚ ਵਾਲੇ ਪਰ ਆ ਜਾਵੇ ਜਾਂ ਮੇਰੇ ਵਾਲੇ ਪਰ ਆ ਜਾਵੇ, ਇੱਕ ਦਿਨ ਬਦਲ ਬਦਲ ਕੇ। ਵੈਸੇ ਤਾਂ ਦੋਹਾਂ ਪਰ ਕੋਸ਼ਿਸ਼ ਕਰਾਂਗੇ ਬਣਾਉਣ ਦੀ, ਕਿਉਂਕਿ ਅੱਜ ਵੀ ਮੈਂ ਗਿਆ ਵਿਆ ਤਾਂ ਉੱਥੇ ਤੇ ਆਇਆ ਹੁਣ, ਅਤੇ ਤਾਂ ਕਰਕੇ ਕੱਲ੍ਹ ਨੂੰ ਮੈਂ ਜਾਣਾ ਡਾਕਟਰ ਕੋਲ ਫੇਰ ਪੰਚ।
ਇਹ ਆ।
ਹਾਂ, ਮੇਰੀ ਅਜੇ ਇੱਕ ਟੈਸਟ ਰਹਿੰਦਾ, ਉਹ ਕਰਵਾ ਕੇ ਉਹ ਤੋਂ ਬਾਅਦ ਮੈਂ ਆਪਣਾ ਵਿਹਲਾ ਅਤੇ ਮੇਰਾ ਸਰੀਰ ਹੋ ਜਾਣਾ ਸੈੱਟ।
ਫਿਰ ਹਾਂਜੀ। ਬਾਈ ਇੱਕ ਖਾਸ ਦਿਨ ਹੈ ਛੇ ਤਰੀਕ ਨੂੰ।
ਛੇ ਤਰੀਕ ਨੂੰ ਬਾਈ ਜਨਮ ਦਿਨ ਵੀ ਆ ਗਿਆ ਮੇਰਾ, ਖਾਸੇ ਖਾਸ ਆ ਮੈਂ ਤਾਂ ਰੋਜ਼
ਖਾਸ ਹੀ ਖਾਸ ਉਹਦੇ ਬਾਅਦ ਸੱਤ ਤਰੀਕ ਨੂੰ ਵੀ ਖਾਸ, ਅੱਠ ਨੂੰ ਵੀ ਖਾਸ।
ਅੱਠ ਨੂੰ।
ਇਹ ਹੁਣ ਆਹ ਵਾਲਾ ਮਹੀਨਾ ਖਾਸਾਂ ਦਾ ਬਈ।
ਸਾਡੇ ਬੰਦਿਆਂ ਨੇ ਬਾਈ ਲਿਆਉਣੇ ਟਰਾਲੇ ਆਹ ਮਹੀਨੇ 'ਚ ਅਗਸਤ 'ਚ, ਅਤੇ ਪਹਿਲਾਂ ਤਾਂ ਬਾਈ ਉਹਨਾਂ ਨੂੰ ਮੁਬਾਰਕਾਂ।
ਇਹ ਆਹ ਵਾਲੇ ਮਹੀਨੇ 'ਚ ਬਈ ਬਹੁਤ ਕੁਝ ਹੋਣਾ।
ਹਾਂ, ਮੈਂ ਤਾਂ ਸਮਾਂ ਹੱਚ ਵੀ ਇਹਨਾਂ ਨਾਲ, ਉਹਨੇ ਮੈਨੂੰ ਇੰਨੀ ਵਾਰੀ ਫੋਨ ਕਰਿਆ ਵੀ ਟਰਾਲਾ ਦੇਖਣ ਜਾਣਾ ਚੱਲ ਚੱਲੀਏ, ਮੇਰੇ ਤੋਂ ਉੱਥੇ ਵੀ ਨਹੀਂ ਜਾ ਹੋਇਆ ਕਿਉਂਕਿ ਮੈਂ ਹੁੰਦਾ ਹੀ ਨਹੀਂ ਤਾ ਘਰਾਂ। ਇੱਕ ਦਿਨ ਹੁੰਦਾ ਤਾ ਘਰਾਂ, ਫਿਰ ਫਿਰ ਹਫ਼ਤੇ ਅਸੀਂ ਤਿੰਨ ਦਿਨ ਤਾਂ ਉੱਥੇ ਹੀ ਜਾਂਦੇ ਹੁੰਦੇ ਤੇ ਇੱਕ ਦਿਨ ਘਰਾਂ ਹੁੰਦਾ ਤਾਂ ਫਿਰ ਉੱਦਣ ਵੀ ਔਖਾ ਤਾਂ ਫਿਰ ਤੁਹਾਨੂੰ ਪਤਾ ਘਰ ਦੇ ਵੀ ਕੰਮ ਦੇਖਣੇ ਹੁੰਦੇ ਆ। ਬਾਕੀ ਆਪਣੇ ਹੁਣ ਵਿਆਹ ਵੀ ਆ ਗਿਆ ਅਤੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਹੁਣ। ਬਾਕੀ ਤੁਹਾਨੂੰ ਦਿਖਾਈ ਜਾਇਆ ਕਰਨਾ ਆਪਾਂ ਨੇ ਰੂਟੀਨ ਡੇਲੀ ਦਾ, ਘੈਂਟ ਘੈਂਟ ਬਲੌਗ ਪਾਏ ਕਰਾਂਗੇ ਬਾਹਰ ਅੰਦਰ ਦਾ ਵੀ ਜਿਕਣਾ ਹੁਣ।
ਘੈਂਟ ਘੈਂਟ, ਜਿਵੇਂ ਉਹ ਕਹਿੰਦੇ ਨੀ ਅਲੱਗ ਤੇ ਅੱਤ ਵਾਲਾ ਉਹ।
ਹੂੰ
ਸ਼ੌਂਕੀ ਵਾਲਾ।
ਬਸ ਹੋਰ ਕੋਈ ਹੁਣ ਬਿਪਤਾ ਨਾ ਕੋਈ ਖੜੀ ਹੋਵੇ, ਬਸ ਫੇਰ ਨਹੀਂ ਕੋਈ ਚੱਕਰ, ਫੇਰ ਨਹੀਂ ਦੱਬਦੀ।
ਹਾਂ
ਕਹਿੰਦੇ ਨਹੀਂ
ਬਾਈ, ਮਾਤਾ ਦੇ ਜਾ ਕੇ ਆਏ ਆ।
ਪੰਚ ਮਾਤਾ ਦੇ ਮੱਥਾ ਟੇਕ ਕੇ ਆਇਆ ਭਾਈ ਅੱਜ।
ਉੱਥੇ ਦਾ ਵੀ ਸ਼ਹਿਰ ਵੀ ਮਾੜਾ ਮੋਟਾ ਬਲੌਗ ਬਣਾਇਆ ਮੈਂ।
ਕਿਹਨੇ ਤੈਂ?
ਹਾਂ, ਪਹਾੜ ਦਿਖਾਉਂਗੇ ਹਿਮਾਚਲ ਦੀਆਂ, ਜਿੱਥੇ ਤੇ ਉਹ ਕਹਿੰਦੇ ਨੇ ਕਿ ਪੰਜਾਬ ਦੀ ਹੱਦ ਖਤਮ ਹੋ ਗਈ।
ਚੱਲ ਸਾਰਿਆਂ ਨੂੰ ਕਰਾ ਕਰਾ ਦੇ ਕਰਾ ਦੇ।
ਮੈਂ ਕਿਹਾ ਕਿੱਥੇ ਖਤਮ ਹੋ ਗਈ? ਮੈਂ ਕਿਹਾ ਆ ਲੈ, ਆਹ ਹੱਦ ਆ ਉੱਧਰ, ਹੱਦ ਆ ਉੱਧਰ।
ਅੱਛਾ, ਉਹ ਸਾਰਾ ਕੁਝ ਦਿਖਾ ਕੇ ਆਇਆ ਤੂੰ।
ਹਾਂ, ਬੱਦਲ ਵੀ ਦਿਖਾ ਕੇ ਆਏ ਮੈਂ ਉੱਥੇ ਨੇੜੇ ਤੇ।
ਚੱਲ ਵਧੀਆ ਫਿਰ ਤਾਂ। ਹਾਂ ਬਸ ਠੀਕ ਤਰ੍ਹਾਂ ਲਾਈ ਸਾਹ ਲੈ ਲਈ ਨਾ, ਵਧੀਆ ਫਿਰ ਤਾਂ ਪੰਚ, ਨਾਲੇ ਉਹ ਵੀ ਮਾਤਾ ਦੇ ਦਰਸ਼ਨ ਹੋ ਜਾਣਗੇ ਸਾਰੇ।
ਹਾਂ ਹੀ ਆ, ਜਿਹੜੇ ਭੀੜ ਭੜੱਕੇ ਵਾਲੇ ਡਰਦੇ ਆ ਬਈ।
ਇੱਕ ਬਾਈ ਗਏ ਹੋਈਆਂ ਵੀ ਆਪਣੇ ਕੋਲ ਹੁਣ ਜ਼ਿਆਦਾ ਤੇ ਸੂਣੇ ਵਾਲੀਆਂ ਵੀ ਵਿੱਚ ਵਿਚਾਰੀਆਂ, ਇਹਨਾਂ ਦੀ ਵੀ ਸੇਵਾ ਸੁਵਾ ਘੱਟ ਹੁੰਦੀ ਤੇ ਫਿਰ ਹੁਣ ਡੈਡੀ ਉਹ ਸਾਂਭਦਾ ਤਾ।
ਸਾਡੇ ਵਾਲੀ ਵੀ ਹੋ ਗਈ ਲੱਗਦਾ।
ਡੈਡੀ ਖੇਤੀ ਖੂਤੀ ਦਾ ਡੈਡੀ ਉਹ ਦੇਖਦਾ ਤਾ ਪਿੱਛੇ ਤੇ ਭਾਈ,
ਹੂੰ, ਵਿੱਚ ਮੈਂ ਵੀ ਕਰਾ ਦਿੱਤਾ।
ਵਿੱਚ ਨੂੰ ਅਸੀਂ ਸਮਾਨ ਪਾ ਜਾਂਦਾ ਤਾ ਮੈਂ।
ਜਿਹੜੇ ਤੈਂ ਤੈਂ ਮੈਨੂੰ ਚੀਜ਼ ਦੱਸੀ ਦੱਸੀ ਹੈ ਨਾ, ਅੱਧੀ ਤਾਏ ਦੇ ਕੰਮ ਆਈ ਹੈ। ਤੈਂ ਮੈਨੂੰ ਲੈ ਲੈ ਤੂੰ ਚੱਲੀਏ ਬਾਹਣ, ਤੈਂ ਨੂੰ ਤਵੀਆਂ ਨਹੀਂ ਚਲਾਉਣੀ ਆਉਂਦੀ, ਤਵੀਆਂ ਪਰ ਮੈਂ ਬਾਹਦਾ ਮੈਨੂੰ ਰੂਟਾਵੇਟਰ ਦਾ ਐਂ ਦਾ।
ਹੁਣ ਪਤਾ ਕਿਆ ਪੰਚ, ਡੈਡੀ ਘੱਟ ਚਲਾਉਂਦਾ, ਪਹਿਲਾਂ ਤਾਇਆ ਚਲਾਉਂਦਾ ਹੁੰਦਾ ਟਰੈਕਟਰ, ਉਹਦੇ ਬਾਅਦ ਜਦ ਜੁਦੇ ਹੋਏ ਆ ਫਿਰ ਟਰੈਕਟਰ ਮੈਂ ਲਿੱਤਾ, ਫਿਰ ਡੈਡੀ ਨੂੰ ਘੱਟੇ ਆਉਂਦਾ ਹੁੰਦਾ ਤਾ, ਬਸ ਫਿਰ ਮੈਂ ਬਹਿ ਗਿਆ ਸੀਟ ਪਰ, ਮੈਂ ਤਾਂ ਬਹਿਣਾ ਹੀ ਨਹੀਂ ਦਿੱਤਾ। ਫਿਰ ਮੈਂ ਕਿਹਾ ਕੋਈ ਚੱਕਰ ਨਹੀਂ, ਤੂੰ ਭਾਈ ਬੈਠਾ ਮੈਂ ਕਰੀ ਜਾਣਾ ਬਸ। ਤਾਂ ਕਰਕੇ ਡੈਡੀ ਨੂੰ ਘੱਟੇ ਹੋਣ ਲੱਗ, ਹੁਣ ਲੱਗਿਆ ਮਾੜਾ ਜਿਹਾ ਚਲਾਉਣ।
ਹੂੰ,
ਮੈਂ ਤਾਂ ਹੀ ਤਾਂ ਹੁਣ ਹੁਣ ਖੇਤਾਂ ਖੂਤਾਂ ਦਾ ਵੀ ਐਨ ਪੂਰਾ ਡੈਡੀ ਸਾਰਾ ਸਾਂਭਦਾ ਆਪੇ।
ਹੁਣ ਵੀ ਗਿਆ ਹੋਇਆ ਤਾ ਉਰੇ ਫਿਰ।
ਮੈਂ ਖੇਤ ਉਹ ਦੂਆ ਤਾਂ ਬਥੇਰੀ ਨੌਲੇਜ ਆ, ਮੈਂ ਟਰੈਕਟਰ ਦਾ ਹੀ ਘੱਟ ਤਾ।
ਹੂੰ,
ਡੈਡੀ ਪਹਿਲਾਂ ਤੇ ਹੀ
ਹੁਣ ਤਾਂ ਹੁਣ ਵੀ ਰੇਹ ਬਣ ਗਿਆ ਹੋਇਆ।
ਆ ਗਿਆ
ਨਹੀਂ ਆ ਗਿਆ, ਦੁੱਧ ਦੱਧ ਬਣ ਗਿਆ ਵੇ ਹੁਣ ਲੱਗਦਾ।
ਆ ਗਿਆ। ਹੁਣ ਬਈ ਰੇਹ ਰੂ ਡੈਡੀ ਨੇ ਹੀ ਪਾਏ ਆ ਸਾਰੇ, ਬਾਈ ਇੱਕ ਛਿੱਟਾ ਹੀ ਮੈਂ ਲਾ ਕੇ ਆਇਆ ਅੰਦਰ।
ਹੂੰ, ਗਏ ਗੁਏ ਦਾ ਤਾਈ ਕੰਮ ਕਰਦਾ ਬਾਈ।
ਪੱਖਾ ਬੰਦ ਕਰਿਆ ਪੰਚ ਯਾਰ, ਉਹ ਬੜਾ ਪੱਖਾ ਲਾਇਆ ਪਿਆ ਗਿਆ ਨੂੰ।
ਹਾਂ ਵੀ ਕਰੇ।
ਨਾਲੇ ਕੋਈ ਲਿਫਾਫਾ ਲਿਆ ਓਏ।
ਲੈ ਬਾਈ, ਕੱਤਾ ਕੁੱਤਾ ਵੀ ਨਹੀਂ ਹੈ, ਇਹਦੇ ਵਾਲੀ ਪਾੜ ਦਿੰਦੇ ਬਾਈ। ਅਚਾਰ ਲਿਆਂਦਾ ਵੇ ਬਾਈ ਰਹਿੰਦੇ, ਮੀਂਹ ਪਾਣੀ ਗੋਡੇ ਗੋਡੇ ਖੜਾ ਹੈ ਬਾਈ, ਪਾਣੀ ਵੀ ਗੋਡੇ ਗੋਡੇ ਖੜਾ ਖੇਤਾਂ ਮਾ। ਅਚਾਰ ਦੀ ਅਚਾਰਾਂ ਦੀ ਇਕੱਠਾ ਲੈਣੀ ਪੈਂਦੀ ਹੈ।
ਹਾਂ ਫਿਰ ਡੈਡੀ ਕਹਿੰਦਾ ਵੀ ਭਾਈ ਕੱਖ ਨਹੀਂ ਲਿਆਉਂਦੇ, ਫਿਰ ਕਹਿੰਦਾ ਮੈਂ ਉਹ ਗੱਠਾ ਮੰਗਾ ਲੂੰਗਾ। ਮੈਂ ਕਿਹਾ ਚੱਲ ਵਧੀਆ ਭਾਈ। ਗਿਆ ਵੀ ਹੁਣ ਖਾਸੀਆਂ ਡੈਡੀ ਨੇ ਦੋ ਤਿੰਨ ਹੋਰ ਲਿਆਂਦੇ, ਪੱਖੇ ਫੇਰ ਨਹੀਂ ਬੰਦ ਕਰੇ ਯਾਰ,
ਹਾਂ, ਉਧਰ ਆ ਚੱਲੀ ਜਾਂਦੀ ਇੱਕ।
ਹਵਾ ਤਾਂ ਉਹਦੀ ਆਉਂਦੀ ਜ਼ਿਆਦਾ।
ਤਾਇਆ ਵੀ ਵਪਾਰੀ ਹੈ ਚੋਟੀ ਦਾ, ਤਾਇਆ ਵੀ ਚੋਟੀ ਦਾ ਵਪਾਰੀ ਹੈ।
ਹੁਣ ਤੁਹਾਨੂੰ ਪਤਾ ਹੀ ਫਿਰ ਸੈਲਰ ਸੁਲਰ ਦਾ ਸਾਰਾ ਦੇਖਣਾ ਹੁੰਦਾ। ਹੁਣ ਚੱਲ ਵਿਹਲੇ ਆ ਇੱਧਰ ਤੇ, ਬਸ ਹੁਣ ਨਜ਼ਾਰੇ ਲਵਾਂਗੇ।
ਹੂੰ, ਤੇ ਬਾਈ ਆਪਾਂ ਹੁਣ ਐਂ ਕਹਿ ਸਕਦੇ ਵੀ ਤਾਇਆ ਪੂਰਾ ਸਾਥ ਦਿੰਦਾ ਵੀ ਜਿੱਥੇ ਆਪਾਂ ਆਣਾ ਜਾਣਾ ਕਰਦੇ ਆ, ਤਾਈ ਸਾਂਭਦਾ ਪਿੱਛੇ ਜੇ।
ਹੂੰ।
ਸ਼ਾਦਾ ਬਾਈ ਆਪਾਂ ਨੇ ਵੇਚਤਾ, ਆਪਾਂ ਕੋਈ ਲੁਕੋ ਨਹੀਂ ਰੱਖਿਆ ਉਹਦਾ। ਵੇਚਿਆ ਵੀ ਗਿਆ, ਘਰ ਵਾਲਾ ਕੰਮ ਉਹਦੇ ਨਾਲ ਬਾਈ ਨਾਲ ਵੀ ਜਾਂ ਮਰਜ਼ੀ ਲਿਆਈਏ ਜਾਂ ਮਰਜ਼ੀ ਕਰੀਏ ਹੈ ਨਾ, ਆਪਣਾ ਇਕੱਠਾ ਹੀ ਕੰਮ ਹੋ ਜਾਣਾ ਇੱਕ ਤਰ੍ਹਾਂ ਦਾ। ਹੁਣ ਪਿਆਰ ਨਾਲ ਹੀ ਦਿੱਤਾ ਆਪਾਂ ਨੇ, ਕੋਈ ਚੀਜ਼ ਉਹ ਨਹੀਂ ਕਰੀ ਹੈ ਨਾ ਵੀ ਸੌਦੇਬਾਜ਼ੀ ਨਹੀਂ ਕਰੀ ਜਾਂ ਕੁਛ ਨਹੀਂ ਕਰਿਆ। ਅਤੇ ਸ਼ਾਦਾ ਦੇਣ ਦਾ ਕਾਰਨ ਬਾਈ ਇੱਕ ਤਾਂ ਹੁਣ ਮੂਹਰੇ ਵਿਆਹ ਆ ਗਿਆ, ਉਹਦੇ ਕਰਕੇ ਸੰਭਾਲ ਨਹੀਂ ਹੁੰਦੀ ਮੇਤੇ, ਠੀਕ ਹੈ ਜੀ। ਹੁਣ ਫੇਰ ਬਾਹਰ ਅੰਦਰ ਰਹਿਣਾ ਏ, ਫਿਰ ਮੈਂ ਕਹਿੰਦਾ ਵੀ ਦੋ ਆ, ਹੁਣ ਸਾਹਿਬਾ ਵੀ ਸੂਣੇ ਵਾਲੀ ਆ, ਫਿਰ ਉਹਨੇ ਵੀ ਜਦ ਤੱਕ ਸੂਪਣਾ ਵਿਆਹ ਤੇ ਪਹਿਲਾਂ ਅਗਲੇ ਮਹੀਨੇ 'ਚ ਬਾਰ੍ਹਵੇਂ 'ਚ ਆਪਣੇ ਵਿਆਹ ਏ, ਅਤੇ ਫਿਰ ਉਹਦੇ ਕਰਕੇ ਹੀ ਮੈਂ ਤਾਂ ਕਰਕੇ ਫਿਰ ਉਹ ਕਰਤਾ। ਹੁਣ ਆਪਾਂ ਕਹੇ ਐਵੇਂ ਉਰੇ ਖੜ੍ਹਾ ਕੇ ਪਾਪ ਚੜ੍ਹਾਈਏ, ਉਹ ਚੀਜ਼ ਦਾ ਫਾਇਦਾ ਨਹੀਂ। ਜਾਂ ਫਿਰ ਉਹਦੇ ਬਾਅਦ ਉਹਦੇ ਕੋਲ ਸ਼ਾਇਦ ਆਪਾਂ ਬਛੇਰੀ ਛੱਡ ਆਈਏ, ਘੋੜੀ ਸੂਈ ਵੀ ਆ, ਜਾਂ ਫਿਰ ਅਸੀਂ ਸ਼ਾਇਦਾ ਲਿਆਈਏ, ਦੋਵਾਂ 'ਚੋਂ ਇੱਕ ਉੱਧਰ ਉੱਧਰ ਅਸੀਂ ਕਰੀ ਜਾਏ ਕਰਨੇ। ਤਾਂ ਕਰਕੇ ਫਿਰ ਹੁਣ ਮੈਨੂੰ ਦੇਣਾ ਪਿਆ ਬਾਈ ਉਹ। ਅਤੇ ਪੰਜ ਇੱਕ ਹੋਰ ਚੱਕਰ ਹੈ, ਆਪਣਾ ਪਿਆਰ ਬਹੁਤ ਵਧੀਆ ਬਣਿਆ।
ਬਾਈ ਵੀ ਸਾਊ ਆਪਣਾ ਬਈ, ਸਾਡੇ ਵਰਗੇ ਹੀ ਆ ਉਹ ਵੀ, ਆਪਣੇ ਵਰਗੇ ਹੀ ਆ ਉਹ ਵੀ ਬਈ।
ਹਾਂ, ਤੇ ਉਹ ਵੀ ਦਿਖਾ ਕੇ ਆਵਾਂਗੇ ਤੁਹਾਨੂੰ ਜਿੱਦਣ ਗਿਆ ਨਾ ਮੈਂ ਉੱਧਰ ਨੂੰ।
ਹਾਂ, ਜਿਸ ਦਿਨ ਆਪਾਂ ਗਾਉਂ ਜਾਵਾਂਗੇ ਉਦੋਂ ਦਿਖਾਵਾਂਗੇ।
ਹਾਂ, ਅਤੇ ਬਾਕੀ ਇੱਕ ਹੋਰ ਆ, ਹੁਣ ਸਾਡਾ ਦੂਆ ਬੰਦਾ ਉਹ ਵੀ ਬਾਹਰ ਚਲੇ ਗਿਆ, ਉਹ ਵੀ ਪਿੱਛੇ ਤੇ ਵਧੀਆ ਸਾਂਭੀ ਜਾਂਦਾ ਤਾ।
ਉਦੋਂ ਊਂ ਵੀ ਉਹ ਦਿਖਣਾ ਬਈ ਪਿੱਛੇ।
ਹੁਣ ਪੰਜ ਦੇ ਸਕੂਲ ਲੱਗਦੇ, ਆਪਾਂ ਪੜ੍ਹਾਈ ਵੀ ਨਹੀਂ ਛਡਾਉਣੀ ਇਹਦੀ, ਠੀਕ ਆ। ਜਿੰਨਾ ਕੁ ਹੁਣ ਸਾਂਭ ਹੁੰਦਾ ਹੈ ਆਪਾਂ ਫਿਰ ਇੰਨਾ ਕੁ ਤਾਂ ਘਰ ਦੇ ਵੀ ਕਰੀ ਜਾਂਦੇ ਆ ਨਾ।
ਉਹਨੇ ਕੀ ਹੋਣਾ।
ਫਿਰ ਹੀਰੇ ਹੀਰਾ ਕੁਛ ਨਹੀਂ ਕਹਿੰਦਾ ਡੈਡੀ ਨਾਲ ਨੂੰ, ਉਹ ਥੋੜ੍ਹਾ ਜਿਹਾ ਲੱਤਾਂ ਲੁੱਤਾਂ 'ਤੇ ਡਰ ਲੱਗਦਾ ਤਾ ਉਹਨਾਂ ਨੂੰ, ਸਾਂਭਣ ਲੱਗ ਗਿਆ ਤਾਂ।
ਹੂੰ। ਉਹ ਥੋੜਾ ਜਿਹਾ ਕਿਆ ਕਰਦਾ ਹੈ ਉਹ ਯਾਰ, ਨਿਆਣੀ ਮਾਤ ਕਰਕੇ ਉਹ ਲੱਤਾਂ ਪੈਰ ਹਿਲਾਈ ਜਾਂਦਾ।
ਹਾਂ ਹੂੰ, ਫਿਰ ਤਾਂ ਹੀ ਕਰਕੇ ਫਿਰ ਮੈਂ ਕਿਹਾ ਚਲੋ ਵਿਆਹ ਤੋਂ ਬਾਅਦ ਆਪਾਂ ਦੇਖਾਂਗੇ ਜਿਵੇਂ ਹੋਇਆ, ਕਿਆ ਪਤਾ ਉਹਨੂੰ ਵੀ ਵਾਪਸ ਲੈ ਆਈਏ ਜਾਂ ਫਿਰ ਘੋੜੀ ਛੱਡ ਆਈਏ, ਕੁਛ ਨਹੀਂ ਸਾਡਾ ਪਤਾ।
ਹਾਂ,
ਹੁਣ ਘਰ ਵਾਲਾ ਕੰਮ ਆ।
ਉਹਦਾ ਵੀ ਬਈ ਦੱਸਾਂ ਕਿਆ ਜੀ ਲੱਗਿਆ, ਪੂਰਾ ਖੁਸ਼ ਆ ਤੇ ਬਈ ਇੱਕ ਛੋਟੀ ਜਿਹੀ ਬਸ਼ੇਰੀ ਆ, ਇੱਕ ਬਸ਼ੇਰਾ ਲਾ ਲਾ, ਇੱਕ ਖੁਰਲੀ ਵਿੱਚ ਖਾਈ ਜਾਂਦੇ।
ਬਸ਼ੇਰਾ ਉਹ ਬਾਈ ਨੇ ਵੀ ਨਵਾਂ ਹੀ ਹਜੇ ਰੱਖੀ ਆਪਣੇ ਬਾਈ ਨੇ, ਤੇ ਤਾਂ ਕਰਕੇ ਆਪਾਂ ਨੇ ਉਹਨੂੰ ਕਿਹਾ ਵੀ ਫੁੱਲ ਸਪੋਰਟ ਆ, ਤੂੰ ਦਬ ਨਾ ਕਿਧਰੇ ਨੂੰ, ਖੜ੍ਹੇ ਆ ਆਪਾਂ ਜਾਂ ਮਰਜ਼ੀ
ਹੂੰ, ਨਾ ਨਾ ਬਈ ਉਹਨਾਂ ਦਾ ਬਈ ਉਹਨਾਂ ਦਾ ਇੱਕ ਬਸ਼ੇਰਾ ਜਿਹਾ, ਉਹ ਇਕੱਠੇ ਖਾਈ ਜਾਂਦੇ ਇੱਕ ਖੁਰਲੀ ਦੇ ਵਿੱਚ, ਇਕੱਠੇ ਖੇਲੀ ਜਾਂਦੇ।
ਇਕੱਠੇ ਖੇਲੀ ਜਾਂਦੇ।
ਉਹਦੇ ਕਰਕੇ ਤਾਂ ਉਹ ਉਹ ਵੀ ਤਾਂ ਰੁਕ ਗਿਆ, ਨਹੀਂ ਨਹੀਂ ਰੁਕ ਸਕਦਾ ਉਹ, ਨਹੀਂ ਉਹਨੇ ਰਾਟ ਪਾਉਣਾ ਤਾ।
ਹਾਂ ਹਾਂ, ਨਹੀਂ ਕਿੱਥੇ ਜੀ ਲਾਉਣਾ। ਬਾਈ ਦੀ ਸੇਵਾ ਸੁਵਾ ਚੰਗੀ ਨਾਲੇ
ਬਈ। ਹਾਂ
ਬਾਈ ਨੇ ਬਾਈ।
ਬਈ, ਇੱਕ ਇੱਕ ਮਿੰਟ ਵੀ ਉੱਧਰ ਉੱਧਰ ਨਹੀਂ ਹੁੰਦਾ ਉਹ, ਦੇਖ ਲੈ।
ਹਾਂ, ਬਾਈ ਨੇ ਬਰੀਡਾਂ ਵੀ ਬਹੁਤ ਤਕੜੀਆਂ ਰੱਖੀਆਂ ਹੋਈਆਂ ਕੁੱਤਿਆਂ ਦੀਆਂ ਬਾਈ, ਡੌਗ ਬਰੀਡ ਘੈਂਟ ਆ ਪੂਰੀਆਂ ਟੌਪ ਦੀਆਂ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਸ ਕਾਹਲੀ ਕਾਹਲੀ 'ਚ ਛੱਡ ਕੇ ਆਏ ਆ, ਅਗਲੇ ਦਿਨ ਫਿਰ ਮੈਂ ਜਾਣਾ ਤਾਂ ਬਾਈ, ਤਾਂ ਬਾ ਭੱਜ ਨੱਠ ਜੀ ਛੱਡਿਆ, ਉੱਥੇ ਖੜ੍ਹੇ ਹੈ ਨਹੀਂ ਬਹੁਤਾ ਟਾਈਮ ਵੀ ਤੁਹਾਨੂੰ ਦਿਖਾ ਦੇਣਾ ਤਾਂ ਆਪਾਂ ਨੇ ਸਾਰਾ ਬਲੌਗ।
ਹੂੰ। ਹਾਂ, ਛੇ ਤਰੀਕ ਨੂੰ ਬਾਈ ਇੱਕ ਸ਼ਹਿਰ ਗਾਣਾ ਵੀ ਆਣਾ।
ਸਾਡਾ ਬੰਦਾ ਵੀ ਚਲੇ ਗਿਆ। ਛੇ ਨੂੰ ਹਾਂ ਸਾਡੇ ਬਾਈ ਦਾ ਬਾਈ ਗਾਣਾ ਵੀ ਆਉਣਾ, ਮਾਲਾ ਵਾਲਾ ਨਾਟ ਪ੍ਰਧਾਨ ਦੇ ਮੁੰਡੇ ਦਾ।
ਹਾਂ,
ਖਾਸ ਹੀ ਕੰਮ ਇਹ ਆ ਅਗਸਤ ਮਹੀਨੇ 'ਚ।
ਆਲਾ ਮਹੀਨਾ ਬਈ ਸਪੈਸ਼ਲ ਜਿਹਾ ਹੀ ਹੁੰਦਾ ਆਪਣਾ।
ਹੂੰ, ਪਿਛਲੇ ਸਾਲ ਵੀ ਬਾਈ ਜਿੱਦਾਂ ਮੇਰਾ ਜਨਮ ਦਿਨ ਉੱਦਣ ਦਾ ਗਾਣਾ ਪਿਛਲੇ ਸਾਲ ਵੀ ਬੰਦ।
ਆਲੇ ਮਹੀਨੇ ਚ ਕਹਿ- ਕਹਿੰਦੇ ਉਦਣ ਵੀ ਗਾਣਾ ਤਾਂ ਹੈ
ਹੂੰ
ਅੱਤ ਕਰਾਉਂਦਾ ਮੁੰਡਾ ਹੈਪੀ ਬਰਥਡੇ ਵਾਲੇ ਦਿਨ ਹੈ।
ਹੂੰ, ਚੱਲ
ਹੂੰ ਬਈ।
ਵਧੀਆ ਇੱਕਣਾ ਦੀ ਆ ਬਾਈ ਗੱਲਾਂ ਬਾਤਾਂ ਦੀਆਂ। ਮੈਂ ਤਾਂ ਨਹੀਂ ਦੱਸਦਾ ਤਾਂ ਜਦੋਂ ਮਨ ਜਾ ਨਹੀਂ ਤਾਂ ਬਾਈ ਆਪਣਾ ਖੜਦਾ ਵੀ ਆਪਾਂ ਦੱਸ ਦਈਏ ਨਾ ਵੀ ਅਸੀਂ ਇੱਥੇ ਜਾਂਦੇ ਕੋਈ ਹੋਸਪਿਟਲ ਆਹ ਕਰਦੇ ਫਲਾਣੇ।
ਹੂੰ।
ਮੈਂ ਸੋਹਾਣਾ ਦੱਸ ਵੀ ਦਿੰਦਾ ਤਾ, ਪਰ ਮੈਂ ਐਂ ਨਹੀਂ ਦੱਸਿਆ ਵੀ ਕਿਆ ਕਰਨ ਜਾਂਦੇ। ਅਸੀਂ ਬਾਈ ਡਾਇਲਸਿਸ ਲਈ ਜਾਇਆ ਕਰਦੇ ਤੇ।
ਹੂੰ।
ਲਗਾਤਾਰ ਸਾਨੂੰ ਡੇਢ ਸਾਲ ਹੋ ਗਿਆ ਹੁਣ ਆਪਰੇਸ਼ਨ ਦੇ ਸਣੇ, ਡੇਢ ਸਾਲ ਹੋ ਗਿਆ ਸਾਨੂੰ ਜਾਂਦੇ ਨੂੰ। ਡੇਢ ਸਾਲ 'ਚ ਤੁਹਾਨੂੰ ਪਤਾ ਵਾ ਸਾਡੀ ਰੱਬ ਨੇ ਸੁਣ ਲਈ, ਹੁਣ ਐਨ ਸਾਡਾ ਬੰਦਾ ਠੀਕ ਆ, ਹੁਣ ਮਨ ਨੂੰ ਪੂਰੀ ਖੁਸ਼ੀ ਆ।
ਰੱਬ ਉਹ ਤਾਂ ਰੱਬ ਨੇ ਸੁਣ ਲਈ ਬਾਈ। ਹਾਂਜੀ।
ਹੂੰ। ਚੱਲ ਫਿਰ ਆ ਜਾ ਮੰਚੂ ਹੁਣ ਪੱਕਾ।
ਹੁਣ ਵੀ ਤਰੱਕੀਆਂ ਦੇਵੇ ਬਾਬਾ।
ਆਹ ਘੱਟ ਚੱਲੀ ਆ ਯਾਰ ਤੂੰ
ਇਹ ਪਾ ਤੂੜੀ ਨਹੀਂ ਕਰੀ ਤੁਸੀਂ ਉੱਪਰ ਤੂੜੀ ਵਾ ਬਾਈ ਇਹਦੇ।
ਬਣਤੀ। ਹਾਂ, ਇਹ ਤਾਂ ਕਰੀ ਹੋਈ ਆ। ਹੀਲੇ
ਹੀਰਾ ਸਿੰਘ।
ਹੀਰਾ ਫੁੱਟ ਪੂਰਾ ਫਿੱਟ ਹੁੰਦਾ ਜਾਂਦਾ ਬਾਈ। ਉਹ ਖਤਰਨਾਕ ਹੀ ਵੀਡੀਓ ਪਾਏ ਕਰਨੀ ਜਿਹਦੇ ਲੋਕ ਫੈਨ ਮੈਨੂੰ ਕਹੇ ਕਰਦੇ ਤੇ ਬਾਈ ਉਹ ਵੀਡੀਓ ਬੜਾ ਸਵਾਦ ਆਉਂਦਾ ਨੱਚ ਨੱਚ ਕੇ ਪਾਉਂਦਾ ਪੁਰਾਣਾ।
ਬਾਈ ਜਿਹੜੀ ਇਹ ਪਹਿਲਾਂ ਵਾਲੀ, ਹੁਣ ਇਹ ਪੁਰਾਣਾ ਆ ਗਿਆ, ਹੁਣ ਪੁਰਾਣੇ ਰੂਪ ਚ ਆਉਣ ਲੱਗ ਗਿਆ।
ਹੂੰ
ਪਹਿਲਾਂ ਇਹਦੀ ਕੇਅਰ ਨਹੀਂ ਦੀ ਹੁੰਦੀ, ਹੁਣ ਪੂਰੀ ਕੇਅਰ ਹੋਇਆ ਕਰੂੰਗੀ ਬਈ ਰੋਜ਼।
ਹੂੰ
ਰਾਉਂਡ ਰੂੰਡ ਸਾਰੇ ਲਵਾਵਾਂ ਕਰਾਂਗੇ ਇਹਦੇ, ਸਪਰੇਟਾਂ ਵੀ ਲਵਾਵਾਂਗੇ ਇਹਨਾਂ ਦੀਆਂ।
ਐਤਕੀ ਤੇ ਟੂਰਨਾਮੈਂਟ ਵਧੀਆ ਖੇਲਣੇ ਆਪਾਂ ਨੇ।
ਹੂੰ, ਐਤਕੀ ਅੱਤ ਕਰਾ ਕੇ ਜਾਇਆ ਕਰਨੀ ਹੈ।
ਠੀਕ ਆ ਮੰਚ,
ਹਾਂਜੀ।
ਜੇ ਹੋ ਸਕੇ ਇੱਕ ਅੱਧੀ ਘੋੜੀ ਲਿਆਉਂਗੇ ਭੱਜਣੇ ਵਾਲੀ ਹੋਰ
ਹਾਂਜੀ।
ਵਿਆਹ ਤੇ ਬਾਅਦ।
ਬਸ ਬਈ ਅਗਲੇ ਸਾਲ ਤੱਕ ਐਨ ਪੂਰੀ ਟ੍ਰੇਨਡ ਹੈ ਬਾਈ।
ਪੂਰੇ ਕੰਮ ਜਦ ਤੱਕ ਸਾਡੇ ਕੇ
ਵਛੇਰੇ ਵਛੇਰੀਆਂ ਸਾਰਾ ਕੁਝ ਹੋਊਗਾ ਬਈ। ਅਗਲੇ ਸਾਲ ਤੱਕ ਤੁਹਾਨੂੰ ਐਨ ਪੂਰੇ ਵਧੀਆ ਬਲੌਗ ਦਿਖਾਵਾਂਗੇ।
ਫਾਰਮ ਵਾਲਾ ਕੰਮ ਕਰ ਦੇਣਾ ਜਦ ਤੱਕ ਆਪਾਂ ਫਾਰਮ ਬਣਾ ਦੇਣਾ ਜਦ ਤੱਕ।
ਹੈਂ। ਫਾਰਮ ਬਣ ਜਾਣਾ ਬਈ Heera ਅੱਠ ਸੌ ਪਚਵੰਜਾ, ਜਾਂ ਹੋਰ ਕੋਈ ਨਾਮ ਰੱਖਾਂਗੇ ਵਧੀਆ ਜਿਹਾ।
ਹੀਰਾ ਅੱਠ ਸੌ ਪਚਵੰਜਾ ਚੱਲੂ ਸਾਡਾ ਹੁਣ ਫਾਰਮ, ਹੀਰੇ ਦੇ ਨਾਮ ਪਰ ਹੀ ਹੋਣਾ ਜੋ ਹੋਣਾ।
Heera ਅੱਠ ਸੌ ਪਚਵੰਜਾ ਫਾਰਮ। ਇਹ ਦੂਏ ਦੂ।
ਯਾਰ ਹੀਰੇ ਦੀ ਨਾ ਮੈਂ ਇੱਕ ਫੋਟੋ ਬਣਾਉਣੀ ਦਿੱਤੀ ਪੰਚ, ਐਡਾ ਕੁ ਮਾਡਲ ਬਣਾਉਂਦੇ ਆ, ਬਹੁਤ ਸੋਹਣਾ ਬਣਾਉਂਦੇ ਆ, ਸੇਮ ਜਿਕਣਾ ਘੋੜਾ ਸਾਡਾ ਹੀਰਾ ਏ ਉਵੇਂ ਦਾ ਬਣ ਜਾਣਾ।
ਹਾਂਜੀ। ਹਾਂ।
ਉਹ ਬਣਵਾਉਣਾ ਦਿੱਤਾ, ਦੇਖਦੇ ਆ। ਬਾਈ ਕਹਿੰਦਾ ਯਾਰ ਹਜੇ ਟਾਈਮ ਨਹੀਂ ਹੈਗਾ। ਮੈਂ ਕਿਹਾ ਯਾਰ ਛੇ ਤਰੀਕ ਤੱਕ ਭੇਜ ਦੇ।
ਹੈਪੀ ਬਰਥਡੇ ਤੱਕ
ਹਾਂ
ਅਸੀਂ ਵੀ ਦੇਵਾਂਗੇ ਸਰਪ੍ਰਾਈਜ਼।
ਹੂੰ
ਸਰਪ੍ਰਾਈਜ਼।
ਕਿਆ ਲਿਆ
ਸਰਪ੍ਰਾਈਜ਼। ਸਰਪ੍ਰਾਈਜ਼।
ਸਰਪ੍ਰਾਈਜ਼ ਦਾ? ਮੈਂ ਕਿਹਾ ਸਰਪ੍ਰਾਈਜ਼ ਪਤਾ ਨਹੀਂ ਕਿਆ ਹੋਈ ਜਾਂਦਾ।
ਅਸੀਂ ਦੱਸ ਕੇ ਥੋੜ੍ਹਾ ਨਾ ਕਰੂੰਗੇ ਹੁਣ।
ਕਾਹਦਾ? ਅੱਛਾ, ਕੋਈ ਸਰਪ੍ਰਾਈਜ਼ ਦੇਣਾ।
Yes yes.
ਚੱਲ ਵਧੀਆ। ਅੱਜ ਝੂਣੀ ਕਿਆ ਕਾਹਦਾ ਜਵਾਬ ਦਿੰਦੀ ਆ ਪੰਚ? ਕਿਹੜਾ ਮੰਤਰ ਪੜਿਆ?
ਦਿੰਦੇ ਨਹੀਂ ਹੈਗੀ ਤੈਨੂੰ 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 ਐ ਇੱਧਰਲੀ ਸਾਈਡ ਤੇ ਤਾਂ ਮਾਰ ਯਾਰ ਬਾਈ।
ਹਵਾ ਨਹੀਂ ਨਾ ਚੱਲਦੀ ਇੱਕ। ਨਹੀਂ ਨਹੀਂ, ਉਹ ਹਵਾ ਨਹੀਂ ਚੱਲਦੀ ਨਾ, ਹਵਾ ਪਈ ਜਾਂਦੀ ਤੇ ਅੱਗੇ।
ਵਧੀਆ ਚੱਲੇ ਨਾ ਬਾਈ, ਖਰਾਬੇ ਕਰਦੀ ਕੰਮ।
ਨਹੀਂ, ਇੰਨੀ ਕੁ ਤਾਂ ਚਾਹੀਦੀ ਹੈ ਮਾੜੀ ਮੋਟੀ ਤਾਂ ਹੀ।
ਪਾਥੀ ਤਾਂ ਕਰ ਨੂੰ ਦੇਖ ਲੈ, ਅੰਨੀ ਕੁ ਲਾੜ ਕੇ ਕਿੰਨਾ ਉਹ ਕੰਮ ਹੋ ਜਾਂਦਾ ਹਣੀ ਬਈ।
ਚਲੋ ਬਾਕੀ ਬਈ ਹੁਣ ਦੋ ਸਾਨੂੰ ਇਜਾਜ਼ਤ ਆ, ਪਾਏ ਕਰੀਏ ਆਪਾਂ ਡੇਲੀ ਬਲੌਗ ਘੈਂਟ ਘੈਂਟ ਜੇ। ਟਰਾਲੇ ਲੈਣ ਜਾਣਾ ਬਈ, ਉੱਦਣ ਵੀ ਪਾਵਾਂਗੇ ਵਧੀਆ ਬਲੌਗ। ਤੇ ਛੇ ਤਰੀਕ ਨੂੰ ਅਰਸ਼ਵੀਰ ਕਹਿੰਦਾ ਟਰਾਲਾ ਵੀ ਦੇਖ ਕੇ ਆਉਣਾ, ਸਾਰਾ ਕੁਝ ਦਿਖਾਏ ਕਰਾਂਗੇ ਬਲੌਗ
ਹਾਂ, ਉਹ ਵੀ ਦਿਖਾਵਾਂ, ਸਾਰਾ ਕੁਝ ਦਿਖਾਇਆ ਕਰਨਾ ਬਈ।
ਘੈਂਟ ਘੈਂਟ। ਆਪਾਂ ਨੇ ਚੱਲ ਡੇਲੀ ਘਰ ਦਾ ਬਲੌਗ ਬਣਾ ਬਣਾਈਏ ਵੀ ਆਪਣਾ ਘੋੜਿਆਂ ਦਾ ਕੰਮ ਕਰ ਜਿਹੜਾ ਨਾਰਮਲ ਕਰਦੇ ਆ ਆਪਾਂ, ਪਰ ਬਲੌਗ ਡੇਲੀ ਪਾਵਾਂਗੇ। ਕਿਤੇ ਹੀ ਇੱਕ ਅੱਧਾ ਦਿਨ ਮਿਸ ਹੋ ਗਿਆ ਆਪਣਾ, ਉੱਧਰ ਉੱਧਰ ਗਏ ਤੇ ਨਾ, ਬਾਕੀ ਹੁਣ ਕੋਈ
ਜੇ ਹਾਂ ਭਾਈ ਕਿਸੇ ਨੂੰ ਘੋੜੇ ਦੀ ਨੌਲੇਜ ਚਾਹੀਦੀ ਹੋਈ, ਉਹ ਵੀ ਦੱਸਿਓ।
ਨੌਲੇਜ ਹਜੇ ਪੰਚ ਆਪਾਂ ਨੂੰ ਇੰਨੀ ਨਹੀਂ ਹੈਗੀ।
ਅੰਨੀ ਅੰਨੀ ਵੀ ਨਹੀਂ ਹੈਗੀ, ਜੇ ਮਾੜਾ ਮੋਟਾ ਪਤਾ ਪਤਾ ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ,
ਅਭੀ ਤੋਂ ਖਾਸ ਪਾਰਟੀ ਸ਼ੁਰੂ ਹੋਈ ਹੈ। ਜਿੱਦਣ ਦਸ ਬਾਰਾਂ ਘੋੜੇ ਹੋਏ ਘਰ ਮਾ ਖੜੇ, ਫੇਰ ਪੂਰੀ ਨੌਲੇਜ ਆਉਣੀ।
ਫਿਰ ਆਪਾਂ ਦੱਸਾਂਗੇ।
ਘੋੜਿਆਂ ਦੀ ਤਾਂ ਯਾਰ ਜਿੰਨੀ ਨੌਲੇਜ ਲੈ ਲਾ ਉਨੀ ਘੱਟ ਆ। ਜਿੰਨਾ ਕੁ ਸਾਨੂੰ ਪਤਾ ਬਈ ਆਪਾਂ ਹਰੇਕ ਨੂੰ ਦੱਸ ਦਈਦਾ ਕਿ ਨਹੀਂ।
ਹੂੰ ਹਰੇਕ ਸਾਡੇ ਕੋਲ ਤਾਂ ਖੁਸ਼ ਹੋ ਕੇ ਜਾਂਦਾ।
ਬਸ ਤਾਂ ਹੈ ਹੀ ਫਿਰ।
ਬੰਦਾ ਹੱਸ ਕੇ ਹੀ ਵਧੀਆ ਲੱਗਦਾ, ਰੋ ਕੇ ਨਹੀਂ ਵਧੀਆ ਲੱਗਦਾ ਜੀ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ। ਖਾਲਸਾ
ਆਪਾਂ ਨਾ ਹੀਟ ਫਾਟ ਦਾ ਕੋਈ ਚੱਕਰ ਨਹੀਂ ਲੈਣਾ।
ਹੁਣ ਤਾਂ ਉਹਦਾ ਦੇਖ ਲਾ ਫੀਡ ਬਈ ਫਾਲਤੂ ਲਿਆ ਕੇ ਰੱਖਦੀ ਬੰਚ ਨੂੰ, ਕਿਹਾ ਵੀ ਪਾਈ ਜਾ ਹੁਣ।
ਇਹਨਾਂ ਨੂੰ ਦੋਵਾਂ ਨੂੰ ਘਾਟ ਨਹੀਂ ਹੋਣੀ ਚਾਹੀਦੀ ਬਈ, ਕਿ ਬਈ ਹੁਣ ਸਾਹਿਬਾਂ ਨੂੰ ਜ਼ਿਆਦਾ ਧਿਆਨ ਦੇਣਾ ਪੈਣਾ, ਕਿਉਂਕਿ
ਹੁਣ ਬਲੌਗਾਂ ਵਾਲੇ ਹੈ ਸਾਹਿਬਾ ਵੱਲ ਜ਼ਿਆਦਾ, ਸਾਹਿਬਾ ਦੇ ਤੈਨੂੰ ਤਾਂ ਹੀ ਫਾਲਤੂ ਲਿਆਂਦੇ।
ਹਾਂ ਜੀ, ਕਿਉਂਕਿ ਹੀਰੇ ਹੀਰੇ ਨੂੰ ਤੋਕਣ ਦਾਣਾ ਪਾਣੀ ਚੱਲੀ ਹੀ ਜਾਣਾ, ਥੋੜ੍ਹਾ ਜਿਹਾ ਸਾਹਿਬ ਵੱਲ ਜ਼ਿਆਦਾ ਦੇਣਾ ਪੈਣਾ।
ਹੂੰ। ਉਹ ਆਹੋ, ਹੀਰਾ ਤਾਂ ਹੁਣ ਚੱਲ ਖੜਨਾ ਵੀ ਤੋਰਾ ਫੇਰਾ ਹੀ ਆ, ਪਰ ਸਾਹਿਬਾ ਹੁਣ ਸਾਹਿਬਾ ਨੂੰ ਬਾਹਰ ਕੱਢੇ ਕਰੂੰਗੇ ਮਾੜਾ ਮੋਟਾ, ਮੋਟਰ ਵੱਲ ਚੱਲਿਆ ਕਰਾਂਗੇ।
ਹਾਂ ਜੀ, ਤੋਰਾ ਫੇਰਾ ਤਾਂ ਆਪਾਂ ਰੱਖਿਆ ਹੀ ਕਰਨਾ। ਹੂੰ ਤੂੰ ਜਰਾ ਭਾਈ ਜਾਂਦੇ ਹੁੰਦੇ ਗੈਲ ਪਈ ਬੋਈ ਨੂੰ, ਫਿਰ ਸਾਹਿਬਾਂ ਨੂੰ ਵੀ ਲੈ ਜਾਇਆ ਕਰਾਂਗੇ ਹੀਰੇ ਦੇ ਨਾਲ।
ਸਾਡਾ ਬੰਦਾ ਮਿਸ ਹੋ ਗਿਆ, ਨਹੀਂ ਤਾਂ ਅਸੀਂ ਜਦੇ ਲੰਘ ਜਾਂਦੇ ਨੇ।
ਹਾਂ ਜੀ,
ਚੱਲ ਘੁੰਮਣ ਵੀ ਹੋ ਗਿਆ ਦੁਬਈ।
ਦੁਬਈ।
ਦੋ ਬਾਈ ਚੱਲ ਪੰਚ ਫਿਰ ਚੱਲੀਏ ਹਨਾ, ਛਕੀਏ ਰੋਟੀ ਪਾਣੀ।
ਹਾਂ ਜੀ, ਪਾਣੀ ਟੰਗ ਦੇ ਉਹਨਾਂ ਦਾ।
ਮੈਂ ਵੀ ਦਵਾਈ ਲੈਣੀ ਆ। ਅੱਜੇ ਬੋਲਣ ਜੋਗਾ ਹੋਇਆ, ਮੇਰਾ ਤਾਂ ਬਾਈ ਉਦੋਂ ਦਾ ਗਲਾ ਵੀ ਨਹੀਂ ਚੱਲਦਾ,
ਬਿਮਾਰ ਹੋਇਆ ਵਾ ਤਾਂ ਬਾਈ ਇਹ ਬੰਦਾ ਸਾਡਾ।
ਜ਼ਿਆਦਾ ਹੀ ਕਰਤਾ
ਹਾਂਜੀ ਹਾਂ। ਲੈ ਹੁਣ ਧੂੰਆਂ ਹੀ ਧੂੰਆਂ ਹੋ ਗਿਆ, ਨਾ ਗਏ ਨੂੰ ਪ੍ਰੋਬਲਮ ਨਾ ਸਾਨੂੰ।
ਹੋ ਗਿਆ। ਤਾਂ ਦਿਖਾਈ ਅੰਦਰ ਦਿਖਾ ਗਿਆ। ਹੁਣ ਇੱਕ ਵਾਰੀ ਧੂੰਆਂ ਦੇਖ, ਡੰਗਰ ਪੂੰਛ ਵੀ ਨਹੀਂ ਮਾਰਦੇ।
ਗਏ ਬਈ
ਖੜੇ ਠੀਕ ਹੈ,
ਨਹੀਂ ਪੂੰਛ ਹੀ ਮਾਰੀ ਜਾਂਦੇ ਘੋੜੇ ਘੋੜੀਆਂ
ਦਿਖਾ ਧੂਣੀ ਚੱਲਦੀ ਅੱਗੇ ਖੜੀ ਪੁੱਤ
ਬਈ। ਹਟੀ, ਇਹ ਵੀ ਕਹਿਣਾ ਮੰਨਦੀ ਹੈ। ਦੇਖੋ ਬਈ ਚੱਲਦੀ ਧੂਣੀ
ਕੈੜਾ ਪੂਰਾ ਤਾਂ
ਇੱਕਣਾ ਚੱਲਣੀ ਚਾਹੀਦੀ ਹੈ ਬਈ। ਅੱਜ ਹਵਾ ਕਰਕੇ ਕੰਮ ਠੀਕ ਆ, ਹਵਾ ਨਹੀਂ ਚੱਲਦੀ, ਨਹੀਂ ਕੰਮ ਹੋਰ ਔਖਾ ਹੈ। ਅਟਾਰੇ ਬਈ
ਆਏ ਆ ਨਾ, ਇੱਕ ਵਾਰੀ ਹੁਣ ਧੂੰਆਂ ਧੂੰਆਂ ਹੋ ਗਿਆ, ਮੱਛਰ ਮੱਛਰ ਭੱਜ ਜਾਣਾ।
ਬਾਈ ਬੋਲਦੇ ਤੇ ਬੱਚੇ ਨੂੰ ਨਹੀਂ ਹੋਇਆ, ਬੋਲਦੇ ਤੇ ਬੱਚੇ ਨੂੰ ਨਹੀਂ ਹੋਇਆ।
ਬਾਹਰ ਤਾਂ ਘੱਟਾ ਬੰਚ ਮੱਛਰ ਅੱਜ।
ਅੱਛਾ।
ਅੱਜ ਘੋੜਿਆਂ ਨੂੰ ਰਹਿਣ ਦੇ ਅੱਜ।
ਹਾਂਜੀ ਹਾਂ, ਧੂਣਾ ਹੀ ਧੂਣਾ ਕਰਤਾ ਬਈ।
ਹਾਂ,
ਚੱਲੀ ਜਾਣ ਤੇ ਸਾਹ ਹੁਣ ਆਣਾ।
ਸ਼ਰਮ ਆ ਗਈ ਮੈਨੂੰ ਤਾਂ। ਹੁਣ ਮੈਂ ਖਾਏ ਦਿਨਾਂ ਬਾਅਦ ਬੋਲਿਆ।
ਅੱਗ ਵਲ ਗਈ ਬਈ।
ਬੰਦ ਬੰਦ ਹੋ ਗਿਆ। ਇੰਨੇ ਤਾਂ ਅੰਦਰਲੀ ਧੂਣਾ ਹੀ ਬਹੁਤ ਆ।